ਅੰਮ੍ਰਿਤਪਾਲ ਦੇ ਮਸਲੇ ਵਿੱਚ ਮੇਰੇ ਤੋਂ ਜਿਹੜੀ ਮਰਜ਼ੀ ਗੱਲ ਪੁੱਛੀ ਜਾ ਸਕਦੀ ਹੈ ਜੀ। ਇਹਨਾਂ ਦੀ ਮਾਤਾ ਨੇ ਵੀ ਇਸ ਗੱਲ ਨੂੰ ਮੰਨਿਆ ਵੀ ਤੇਰੇ ਨਾਲ ਮਾਰ ਕਟਾਈ ਹੋਈ ਆ ਦਸੰਬਰ ਮਹੀਨੇ ਵਿੱਚ। ਜੁਗਰਾਜ ਸਿੰਘ ਵੀਰਾ ਜਿਹੜਾ ਆਪਣਾ USSF ਆ, ਉਹ ਇਸ ਗੱਲ ਦੇ ਗਵਾਹ ਨੇ ਜੀ। ਜੋਗਿੰਦਰਪਾਲ ਬਾਬਾ ਜੀ ਇਸ ਗੱਲ ਦੇ ਗਵਾਹ ਨੇ ਜੀ ਵੀ ਹਾਂਜੀ, ਇਹਨਾਂ ਦਾ ਪਰਿਵਾਰ ਮੰਨਿਆ। ਪਰ ਉਹ ਕਹਿੰਦੇ ਤੇਰੀ ਮਾਰ ਕਟਾਈ ਇਸ ਕਰਕੇ ਹੋਈ ਆ Varinder Singh ਵੀ ਭਾਈ ਸਾਹਿਬ ਦੇ ਬਾਰ-ਬਾਰ ਕੰਨ ਭਰੇ ਜਾ ਰਹੇ ਤੇ ਤੇਰੇ ਵਿਰੁੱਧ। ਪਤਾ ਹੀ ਹੋਊਗਾ ਕਿ ਮੇਰਾ ਜਿਹੜਾ Amritpal singh ਨਾਲ ਮਸਲਾ ਹੋਇਆ ਸੀਗਾ ਜੀ, ਜਿਹੜੀ ਮੇਰੇ ਨਾਲ ਮਾਰ ਕਟਾਈ ਹੋਈ ਸੀਗੀ, ਉਹ ਮੇਰੇ ਨਾਲ ਹੀ ਹੋਈ ਸੀਗੀ। ਆਪਾਂ 29 ਨੰਬਰ FIR ਦੇ ਜਿਹੜੇ ਮਦਈ ਆ ਮੁੱਖ ਜੀ। ਵਾਰ-ਵਾਰ ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ, ਚਾਹੇ ਉਹ ਕਰੋੜਾਂ 'ਚ ਹੋਣ, ਚਾਹੇ ਉਹ ਲੱਖਾਂ 'ਚ ਹੋਣ। ਵਾਰ-ਵਾਰ ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ, ਚਾਹੇ ਉਹ ਕਰੋੜਾਂ 'ਚ ਹੋਣ, ਚਾਹੇ ਉਹ ਲੱਖਾਂ 'ਚ ਹੋਣ। ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ, ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ। ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀਗੀ, ਮਾਤਾ ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਮੇਰਾ ਨਾਮ Varinder Singh ਹੈ ਜੀ ਤੇ ਆਪਾਂ ਚਮਕੌਰ ਸਾਹਿਬ ਇਲਾਕੇ ਦੇ ਰਹਿਣ ਵਾਲੇ ਹਾਂ, ਪਿੰਡ ਸਲੇਮਪੁਰ ਜੀ। ਤੇ ਲਗਭਗ ਬਹੁਤਿਆਂ ਨੂੰ ਪਤਾ ਹੀ ਹੋਊਗਾ ਕਿ ਮੇਰਾ ਜਿਹੜਾ Amritpal singh ਨਾਲ ਮਸਲਾ ਹੋਇਆ ਸੀਗਾ ਜੀ, ਜਿਹੜੀ ਮੇਰੇ ਨਾਲ ਮਾਰ ਕਟਾਈ ਹੋਈ ਸੀਗੀ, ਉਹ ਮੇਰੇ ਨਾਲ ਹੀ ਹੋਈ ਸੀਗੀ। ਆਪਾਂ 29 ਨੰਬਰ FIR ਦੇ ਜਿਹੜੇ ਮਦਈ ਆ ਮੁੱਖ ਜੀ, ਜਿਹੜਾ ਅਜਨਾਲੇ ਤੋਂ ਅਗਵਾ ਕਰਕੇ ਮੋਟਰ ਤੇ ਲਿਜਾ ਕੇ ਮਾਰ ਕਟਾਈ ਕੀਤੀ ਗਈ ਸੀਗੀ ਜੀ। ਤੇ ਜਿਹੜੀ ਇਹ ਅੱਜ ਮੇਰਾ ਪ੍ਰੈਸ ਉਰੇ ਚੰਡੀਗੜ੍ਹ ਆਉਣ ਦਾ ਮੁੱਖ ਮਕਸਦ ਇਹ ਸੀਗਾ ਜੀ ਕਿ ਸਾਡੀ ਇਹਨਾਂ ਦੇ ਪਰਿਵਾਰਾਂ ਨਾਲ ਵੀ ਕਾਫੀ ਵਾਰੀ ਗੱਲਬਾਤ ਹੋਈ ਆ ਤੇ ਹੋਰ ਜਿਹੜੇ ਵਿੱਚ ਸਾਂਝੇ ਬੰਦੇ ਹੁੰਦੇ ਆ, ਉਹ ਪੰਥਕ ਤੌਰ ਤੇ ਹੋਣ ਚਾਹੇ ਸਮਾਜਿਕ ਤੌਰ ਤੇ, ਤੇ ਅਸੀਂ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਵੀ ਕਿਸੇ ਤਰੀਕੇ ਨਾਲ ਇਹ ਜਿਹੜਾ ਮਸਲਾ ਹੈ ਉਹ ਹੱਲ ਹੋਵੇ। ਤੇ ਉਹ ਹੱਲ ਇੱਕ ਸ਼ਰਤ ਪਰ ਹੋਣਾ ਸੀਗਾ ਜੀ ਵੀ ਜੋ ਇਹਨਾਂ ਨੇ ਮੇਰੇ ਨਾਲ ਮਾਰ ਕਟਾਈ ਕੀਤੀ ਆ, ਅਗਵਾ ਕੀਤਾ ਹੈ, ਉਹ ਇਹਨਾਂ ਨੂੰ ਆਪਣੀ ਗਲਤੀ ਮੰਨਣੀ ਚਾਹੀਦੀ ਸੀਗੀ ਜੀ ਬਈ ਹਾਂ ਅਸੀਂ ਮਾਰ ਕਟਾਈ ਕੀਤੀ ਆ। ਤੇ ਇਹ ਉਸ ਚੀਜ਼ ਤੋਂ ਅੰਮ੍ਰਿਤਪਾਲ ਖੁਦ ਵੀ ਮੁੱਕਰ ਰਿਹਾ ਸੀਗਾ ਸ਼ੁਰੂ ਤੋਂ ਹੀ ਜੀ, ਜਦੋਂ ਸਾਡੀ ਸਪਰੌੜ ਪਿੰਡ ਵਿੱਚ ਵੀ ਬਾਬਾ ਜੀ ਦੇ ਨਾਲ ਮੀਟਿੰਗ ਹੋਈ ਆ ਤੇ ਜਦੋਂ ਅਸੀਂ 2023 ਵਿੱਚ ਦਸੰਬਰ ਮਹੀਨੇ ਇਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਆ ਘਰੇ ਖੁਦ ਜੀ, ਅਸੀਂ ਤਿੰਨ ਜਾਣੇ ਸੀਗੇ ਜੀ ਜਿਹੜੇ ਨਾਲ ਗਏ ਸੀਗੇ, ਤੇ ਇਹਨਾਂ ਦੇ ਪਰਿਵਾਰ ਨੇ ਉੱਥੇ ਆਪਣੇ ਪੁੱਤ ਦੀ ਸਾਰੀ ਗਲਤੀ ਮੰਨੀ ਹੈਗੀ ਆ। ਤੇ ਪਰ ਮੈਨੂੰ ਬਸ ਇਹੀ ਗੱਲ ਕਹੀ ਗਈ ਆ ਵੀ ਉਹ ਲੋਕਾਂ ਸਾਹਮਣੇ, ਸੰਗਤ ਸਾਹਮਣੇ ਕਹਿੰਦੇ ਮਾਫੀ ਨਹੀਂ ਮੰਗ ਸਕਦੇ ਹੈਗੇ, ਵੀ ਇਹਦੇ ਵਿੱਚ Amritpal singh ਦੀ ਫਿਰ ਬੇਇੱਜ਼ਤੀ ਹੋਊਗੀ ਲੋਕਾਂ ਵਿੱਚ ਜੀ। ਤੇ ਉਹ ਪਰਿਵਾਰ ਨੇ ਹੀ, ਮਾਤਾ ਜੀ ਨੇ ਜਿਹੜਾ ਮੈਨੂੰ ਅੱਗੇ ਫੈਸਲਾ ਕਰਨ ਦੀਆਂ ਆਫਰਾਂ ਵੀ ਦਿੱਤੀਆਂ ਤੇ ਡਰਾਇਆ ਧਮਕਾਇਆ ਵੀ ਗਿਆ। ਡਰਾਇਆ ਧਮਕਾਇਆ ਇਸ ਤਰੀਕੇ ਨਾਲ ਗਿਆ ਵੀ ਸਾਡੇ ਕੋਲ ਬਹੁਤ ਇੱਥੇ ਸਿੰਘ ਆਉਂਦੇ ਆ ਜੀ, ਬੰਦੇ ਆਉਂਦੇ ਆ ਜੀ, ਜਿਹੜੇ ਸਾਨੂੰ ਆ ਕੇ ਇਹ ਗੱਲ ਕਹਿੰਦੇ ਆ ਬਈ ਸਾਨੂੰ ਮਾਤਾ ਜੀ ਕੋਈ ਹੁਕਮ ਕਰੋ, ਅਸੀਂ ਸੇਵਾ ਕੀ ਕਰੀਏ ਤੁਹਾਡੇ ਵਾਸਤੇ ਜੀ।
ਤੇ ਮਾਤਾ ਦੇ ਇਹ ਸ਼ਬਦਾਵਲੀ ਸੀਗੀ ਮੇਰੇ ਪ੍ਰਤੀ ਵੀ Varinder Singh, ਜੇ ਕੱਲ੍ਹ ਨੂੰ ਤੇਰਾ ਕਿਸੇ ਨੇ ਨੁਕਸਾਨ ਕਰਤਾ, ਫਿਰ ਤੂੰ ਸਾਡਾ ਨਾਮ ਨਾ ਲਾਈਂ, ਵੀ ਭਾਈ ਸਾਹਿਬ ਦੇ ਬਹੁਤ ਕੱਟੜ ਇੱਥੇ ਜਿਹੜੇ ਹਮਾਇਤੀ ਆ, ਉਹ ਸਾਡੇ ਘਰੇ ਆਉਂਦੇ ਜਾਂਦੇ ਆ ਜੀ। ਤੇ ਉਦੋਂ ਹੀ ਜਿਹੜਾ ਗੁਰਪ੍ਰੀਤ ਸਿੰਘ, ਆਪਣਾ ਸਿੰਘ ਗੁਰਪ੍ਰੀਤ ਸਿੰਘ ਆ ਭੀਖੀ ਪਿੰਡੀ ਆ ਜੀ, ਜਿਹੜਾ ਉਹ ਟਾਈਮ ਆਪਣਾ ਪੁਲਿਸ ਤੋਂ ਭੰਗੌੜਾ ਚੱਲ ਰਿਹਾ ਸੀਗਾ, ਉਹ ਵੀ ਉੱਥੇ ਪਰਿਵਾਰ ਵਿੱਚ ਹਾਜ਼ਰ ਸੀਗਾ, ਜਿਹਦਾ ਕਿ ਆਪਾਂ ਨੇ ਜ਼ਿਕਰ ਕੋਈ ਨਹੀਂ ਕੀਤਾ ਵੀ ਚਲੋ ਜੋ ਵੀ ਪੁਲਿਸ ਆਪਣੀ ਕਾਰਵਾਈ ਕਿਸੇ ਤਰੀਕੇ ਨਾਲ ਵੀ ਕਰਦੀ ਆ ਤਾਂ ਆਪਾਂ ਉਹਦੇ ਵਿੱਚ ਕੋਈ ਉਹ ਨਹੀਂ ਕੀਤਾ, ਨਾ ਕੋਈ ਝੂਠੇ ਬੋਲਿਆ ਤੇ ਨਾ ਕੋਈ ਸੱਚੇ ਬੋਲਿਆ, ਆਪਾਂ ਚੁੱਪ ਰਹੇ ਹਾਂ ਪਿਛਲੇ 2 ਸਾਲਾਂ ਤੋਂ ਜੀ। ਤੇ ਹੁਣ ਮੇਨ ਮਕਸਦ ਜਿਹੜਾ ਮੇਰੇ ਮਨ ਨੂੰ ਬੋਲਣ ਦਾ ਅੰਦਰ ਤੋਂ ਆਵਾਜ਼ ਆਈ ਆ, ਉਹ ਇਹ ਆ ਵੀ ਜਿਹੜੀ ਹੁਣ ਇਹਨਾਂ ਨੇ ਮਾਘੀ ਵਾਲੇ ਦਿਨ ਆਪਣੀ ਪਾਰਟੀ ਦਾ ਐਲਾਨ ਕੀਤਾ, Amritpal singh ਦੇ ਪਰਿਵਾਰ ਨੇ ਕੀਤਾ ਤੇ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਪਰਿਵਾਰ ਦਾ, ਜਿਨ੍ਹਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ ਸੀ, ਕਰਦਾ ਹਾਂ ਤੇ ਉਹਨਾਂ ਦੀ ਕੁਰਬਾਨੀ ਅੱਗੇ ਕਰਦਾ ਰਹੂੰਗਾ ਜੀ। ਬਾਕੀ ਉਹ ਅੱਗੇ ਪਰਿਵਾਰਕ ਮੈਂਬਰਾਂ ਦੀ ਆਪਣੀ ਇੱਛਾ ਜੀ ਵੀ ਉਹਨਾਂ ਨੇ ਸੱਚ ਦਾ ਸਾਥ ਦੇਣਾ ਜਾਂ ਝੂਠ ਦਾ, ਕਿਉਂਕਿ ਮੇਰੇ ਉਹ ਪਰਿਵਾਰ ਨਾਲ ਕਾਫੀ ਲੰਬੇ ਸਮੇਂ ਤੋਂ ਆਪਣੇ ਸੰਬੰਧ ਨੇ ਦਿਲ ਤੋਂ ਜੀ। ਕੋਈ ਇਹ ਨਹੀਂ ਹੈਗਾ ਵੀ ਲੋਕ ਉਹਨਾਂ ਨੂੰ ਐਮਪੀ ਬਣਨ ਤੋਂ ਬਾਅਦ ਜਾਣਨ ਲੱਗੇ ਆ, ਤੇ ਮੈਂ ਭਾਜੀ ਇਹਨਾਂ ਨੂੰ ਪਹਿਲਾਂ ਤੋਂ ਹੀ ਜਾਣਦਾ ਤੇ ਆਪਣੀ ਭੈਣ ਨਾਲ ਨੂੰ, ਸੰਦੀਪ ਕੌਰ ਨਾਲ ਨੂੰ ਵੀ ਜੀ, ਸਾਡੇ ਆਪਸੀ ਆਪਣੇ ਉਹਨਾਂ ਨਾਲ ਬਹੁਤ ਜ਼ਿਆਦਾ ਪ੍ਰੇਮ ਪਿਆਰ ਆ। ਇੱਕ ਸ਼ਹੀਦ ਪਰਿਵਾਰ ਹੋਣ ਨਾਤੇ ਤੇ ਇੱਕ ਮੇਰਾ ਭਰਾ ਏ ਗੁਰਿੰਦਰ ਸਿੰਘ ਰਾਜੇਵਾਲ ਤੋਂ, ਅਸੀਂ 2015 ਤੋਂ ਪੜ੍ਹੇ ਸੀਗੇ ਜੀ ਗੁਰਮਤਿ ਕਾਲਜ ਵਿੱਚ, ਤੇ ਪੜ੍ਹੇ ਬੇਸ਼ੱਕ ਅਸੀਂ ਘੱਟ ਸਮਾਂ, ਪਰ ਉਸ ਤੋਂ ਬਾਅਦ ਸਾਡਾ ਪਿਆਰ ਕਾਫੀ ਆਪਸ ਵਿੱਚ ਅਸੀਂ ਕਨੈਕਟ ਰਹੇ ਹਾਂ ਜੀ। ਤੇ ਮੈਨੂੰ ਨਹੀਂ ਪਤਾ ਹੁਣ ਉਹਨਾਂ ਦੀ ਪਰਿਵਾਰ ਦੀ ਕੀ ਮਜਬੂਰੀ ਹੈ ਕਿ ਨਹੀਂ, ਕਿ ਉਹਨਾਂ ਨੂੰ ਇੱਕ ਜਿਹੜਾ ਇਨਸਾਨ, ਮੇਰਾ ਮੇਨ ਕਾਰਨ ਇਹ ਆ ਬੋਲਣ ਦਾ ਵੀ ਜਿਹੜਾ ਇਨਸਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਵਾਰ-ਵਾਰ ਝੂਠ ਬੋਲ ਸਕਦਾ ਹੈ ਕਿ Varinder Singh ਮੈਂਟਲੀ ਅਪਸੈਟ ਆ, ਹਕੂਮਤ ਨੇ ਸਾਡੇ 'ਤੇ ਝੂਠੇ ਪਰਚੇ ਦਰਜ ਕਰਾਤੇ, ਤਾਂ ਮੈਂ ਉਹਨੂੰ ਅੱਜ ਵੀ ਇਹੀ ਆਪਣੀ ਜਿਹੜੀ ਜ਼ੁਬਾਨ ਮੇਰੀ ਪਹਿਲੇ ਦਿਨ ਸੀਗੀ, ਮੈਂ ਅੱਜ ਵੀ ਇਹੀ ਜ਼ੁਬਾਨ ਕਰਦਾ ਕਿ ਉਹ ਦਰਬਾਰ ਸਾਹਿਬ ਆ ਕੇ ਕਹਿ ਦੇਣ ਵੀ ਮੈਂ Varinder Singh ਨਾਲ ਮਾਰ ਕਟਾਈ ਨਹੀਂ ਕਰੀ ਹੈਗੀ, ਠੀਕ ਹੈ ਜੀ, ਤੇ ਮੈਂ ਇਹਨੂੰ ਅਗਵਾ ਨਹੀਂ ਕਰਾਇਆ ਹੈਗਾ ਜੀ, ਤੇ ਮੈਂ ਇਹਦੇ ਕੇਸਾਂ ਦੀ ਬੇਅਦਬੀ ਨਹੀਂ ਕਰੀ ਹੈਗੀ, ਮੇਰੇ ਕੰਘੇ ਦੀ ਬੇਅਦਬੀ ਨਹੀਂ ਹੋਈ ਹੈਗੀ, ਤਾਂ ਜੋ ਵੀ ਇਹ ਮੈਨੂੰ ਸਜ਼ਾ ਲਾਉਣਗੇ ਇਹਨਾਂ ਦੀ ਮੈਂ ਸਜ਼ਾ ਭੁਗਤਣ ਨੂੰ ਤਿਆਰ ਹਾਂ ਜੀ। ਜੇਕਰ ਇਹਨਾਂ ਨੂੰ ਲੱਗਦਾ ਵੀ ਸਾਨੂੰ ਆਪਣੀ ਗਲਤੀ ਮੰਨ ਲੈਣੀ ਚਾਹੀਦੀ ਆ, ਕਿਉਂਕਿ ਮੈਂ ਗਲਤੀ ਆਪਣੇ ਆਪ ਤੋਂ ਨਹੀਂ ਮਨਾਉਣੀ ਚਾਹੁੰਦਾ ਜੀ, ਨਾ ਮੈਂ ਐਡਾ ਕਾਬਲ ਹੈਗਾ ਵੀ ਮੈਂ ਕਿਸੇ ਤੋਂ ਗਲਤੀ ਮਨਾਵਾਂ। ਮੈਂ ਸਿਰਫ ਅੰਮ੍ਰਿਤਪਾਲ ਦੇ ਕੇਸ ਵਿੱਚ ਸੱਚਾ ਹੋ ਸਕਦਾ। ਦੁਨਿਆਵੀ ਜ਼ਿੰਦਗੀ ਵਿੱਚ ਮੇਰੇ ਤੋਂ ਪਹਿਲਾਂ ਵੀ ਕੋਈ ਗਲਤੀਆਂ ਭੁੱਲਾਂ ਚੁੱਕੀਆਂ ਆਪਣੀਆਂ ਜ਼ਿੰਦਗੀ ਵਿੱਚ ਹੁੰਦੀਆਂ ਰਹਿੰਦੀਆਂ, ਤੇ ਹੋ ਸਕਦਾ ਜੇ ਮਹਾਰਾਜ ਨਾ ਕਿਰਪਾ ਕਰਨ ਤਾਂ ਹੁੰਦੀਆਂ ਰਹਿੰਦੀਆਂ ਵੀ ਆ, ਦੁਨਿਆਵੀ ਆਪਾਂ ਇਨਸਾਨ ਆ। ਅੰਮ੍ਰਿਤਪਾਲ ਦੇ ਮਸਲੇ ਵਿੱਚ ਮੇਰੇ ਤੋਂ ਜਿਹੜੀ ਮਰਜ਼ੀ ਗੱਲ ਪੁੱਛੀ ਜਾ ਸਕਦੀ ਹੈ ਜੀ ਵੀ ਹਾਂ ਮੈਂ ਉੱਥੇ ਸੱਚਾ ਜਾਂ ਝੂਠਾ, ਮੈਨੂੰ ਕੋਈ ਵੀ ਬੰਦਾ ਸਾਬਤ ਕਰ ਦੇਵੇ ਵੀ Varinder Singh ਤਾਂ ਕੋਈ ਝੂਠੀ FIR ਦਰਜ ਕਰਾਈ ਆ। ਇਹਨਾਂ ਨੇ ਮੇਰਾ 2200 ਰੁਪਏ, 2200 ਤੋਂ ਕੁਛ ਉੱਪਰ ਰੁਪਈਆ ਮੇਰੀ ਜੇਬ ਚੋਂ ਕੱਢ ਲਿਆ ਸੀਗਾ। ਮੈਂ ਉਹ ਵੀ ਰੱਬ ਤੋਂ ਡਰ ਕੇ 1800 ਜਾਂ 1900 ਹੀ ਲਿਖਾਇਆ ਜੀ, ਹੈ ਨਾ, ਵੀ ਮੈਂ ਚਾਹੁੰਦਾ ਸੀਗਾ ਮੇਰੇ ਤੇ 1 ਰੁਪਈਆ ਵੱਧ ਨਾ ਲਿਖਾ ਹੋ ਜਾਵੇ FIR ਵਿੱਚ, ਘੱਟ ਭਾਵੇਂ ਜਿੰਨੇ ਮੇਰੇ ਤੋਂ ਮਰਜ਼ੀ ਲਿਖਾ ਹੋ ਜਾਣ, ਉਹ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਦੀ ਮਾਤਾ ਨੇ ਵੀ ਇਸ ਗੱਲ ਨੂੰ ਮੰਨਿਆ ਵੀ ਤੇਰੇ ਨਾਲ ਮਾਰ ਕਟਾਈ ਹੋਈ ਆ ਦਸੰਬਰ ਮਹੀਨੇ ਵਿੱਚ। ਜੁਗਰਾਜ ਸਿੰਘ ਵੀਰਾ ਜਿਹੜਾ ਆਪਣਾ USSF ਆ, ਉਹ ਇਸ ਗੱਲ ਦੇ ਗਵਾਹ ਨੇ ਜੀ। ਜੋਗਿੰਦਰਪਾਲ ਬਾਬਾ ਜੀ ਇਸ ਗੱਲ ਦੇ ਗਵਾਹ ਨੇ ਜੀ ਵੀ ਹਾਂਜੀ ਇਹਨਾਂ ਦਾ ਪਰਿਵਾਰ ਮੰਨਿਆ, ਪਰ ਉਹ ਕਹਿੰਦੇ ਤੇਰੀ ਮਾਰ ਕਟਾਈ ਇਸ ਕਰਕੇ ਹੋਈ ਆ Varinder Singh ਵੀ ਭਾਈ ਸਾਹਿਬ ਦੇ ਬਾਰ-ਬਾਰ ਕੰਨ ਭਰੇ ਜਾ ਰਹੇ ਤੇ ਤੇਰੇ ਪ੍ਰਤੀ, ਇਹ ਉਹਨਾਂ ਦੀ ਮਾਤਾ ਦੀ ਸ਼ਬਦਾਵਲੀ ਆ ਵੀ ਤੂੰ ਸੱਚਾ ਸੀਗਾ, ਸਾਨੂੰ ਅੱਜ ਵੀ ਪਤਾ, ਪਰ ਤੇਰੀ ਮਾਰ ਕਟਾਈ ਹੋਣ ਦਾ ਕਾਰਨ ਭਾਈ ਸਾਹਿਬ ਦੇ ਵਾਰ-ਵਾਰ ਕੰਨ ਭਰੇ ਗਏ ਆ ਵੀ Varinder Singh ਇੱਦਾਂ, Varinder Singh ਉੱਦਾਂ ਜੀ। ਤੇ ਮੈਂ ਇਹ ਗੱਲ ਸੋਚ ਕੇ ਦੁਖੀ ਵੀ ਆ ਤੇ ਹੈਰਾਨ ਵੀ ਆ ਵੀ ਜਿਹੜਾ ਇਨਸਾਨ ਕੰਨ ਦਾ ਇੰਨਾ ਕੱਚਾ ਹੋ ਸਕਦਾ, ਉਹ ਕੱਲ੍ਹ ਨੂੰ ਪੰਜਾਬ ਦਾ ਭਲਾ ਕੀ ਕਰ ਲੂਗਾ ਤੇ ਪੰਜਾਬ ਦੇ ਵਾਸੀਆਂ ਦਾ ਭਲਾ ਕੀ ਕਰ ਲੂਗਾ ਜੀ। ਤੇ ਜਿਹੜਾ ਬੰਦਾ ਇੱਕ ਛੋਟੀ ਜਿਹੀ ਧਾਰਾ, ਚਾਹੇ ਉਹ 365 ਧਾਰਾ ਸੀਗੀ, ਚਾਹੇ 307 ਅੱਗੇ ਇਨਵੋਲਵ ਹੋਣੀ ਸੀਗੀ, 295 ਏ ਵੀ ਲੱਗੀ ਹੈ, ਕਿਉਂਕਿ ਮੇਰੇ ਕੇਸ ਉੱਥੇ ਤਿੰਨ ਵਾਰੀ ਖੋਲ੍ਹੇ ਗਏ ਆ। ਦਸਤਾਰ ਮੇਰੀ, ਉਹ ਦਸਤਾਰ ਮੈਂ ਆਪਣੀ ਆਪ ਬੰਨ੍ਹੀ ਆ, ਤੇ ਜਿਹੜੀ 295 ਏ ਧਾਰਾ ਲੱਗੀ ਹੈ ਜੀ, ਉਹ ਤੀਏ ਦਿਨ ਮੇਰਾ ਉੱਥੋਂ ਕੰਘਾ ਲੱਭਿਆ। ਠੀਕ ਹੈ ਜੀ, ਜਿਹੜਾ ਕਿ ਮੈਂ ਮਹਾਰਾਜ ਦੀ ਕਿਰਪਾ ਨਾਲ, ਮੈਂ ਚਲੋ ਦਾਅਵਾ ਨਹੀਂ ਕਰਦਾ ਵੀ ਗੁਰਸਿੱਖ ਦਾ ਆਪਣੇ ਕਕਾਰਾਂ ਨਾਲ ਪਿਆਰ ਹੁੰਦਾ ਤੇ ਹੋਣਾ ਚਾਹੀਦਾ, ਤੇ ਮੈਂ ਆਪਣੇ ਕਕਾਰ ਹਮੇਸ਼ਾ ਜ਼ਿੰਦਗੀ 'ਚ ਕੋਸ਼ਿਸ਼ ਕਰਦਾ ਵੀ ਮੇਰੇ ਤੋਂ ਦੂਰ ਨਾ ਜੀ ਰਹਿਣ, ਪਰ ਇਹਨਾਂ ਬੰਦਿਆਂ ਨੇ ਮੇਰੇ ਕਕਾਰਾਂ ਦੀ ਵੀ ਬੇਅਦਬੀ ਕੀਤੀ ਆ ਤੇ ਮੇਰੇ ਕੰਘੇ ਨੂੰ ਉੱਥੇ ਗੱਡੀਆਂ ਦੇ ਟਾਇਰ ਤੇ ਜੁੱਤੀਆਂ ਦੇ ਪੈਰ ਐਨ ਦਿਖ ਰਹੇ ਸੀਗੇ ਵੀ ਉਹ ਇੰਨਾ ਜ਼ਿਆਦਾ ਮਿੱਟੀ ਵਿੱਚ ਮਧੋਲਿਆ ਹੋਇਆ ਸੀਗਾ ਜੀ ਕੰਘਾ, ਜਿਹੜਾ ਕਿ ਪੁਲਿਸ ਨੇ ਤੀਜੇ ਦਿਨ ਉੱਥੇ ਜਾ ਕੇ ਜ਼ਬਤ ਕੀਤਾ ਜੀ, ਇਹਨਾਂ ਦੀ ਮੋਟਰ ਤੇ ਜਾ ਕੇ, ਤਾਂ 295 ਏ ਧਾਰਾ ਲੱਗੀ ਹੈ ਜੀ। ਵਾਰ-ਵਾਰ ਮੈਨੂੰ ਕੇਸ ਵਾਪਸ ਲੈਣ ਵਾਸਤੇ ਲਾਲਚ ਦਿੱਤੇ ਜਾ ਰਹੇ ਆ, ਚਾਹੇ ਉਹ ਕਰੋੜਾਂ 'ਚ ਹੋਣ, ਚਾਹੇ ਉਹ ਲੱਖਾਂ 'ਚ ਹੋਣ। ਮਾਤਾ ਜੀ ਨਾਲ ਦੀ ਇਹ ਸ਼ਬਦਾਵਲੀ ਸੀਗੀ ਘਰੇ ਬੈਠਿਆਂ ਦੀ ਵੀ ਤੈਨੂੰ ਪਹਿਲਾਂ ਅਸੀਂ ਪੁਰਤਗਾਲ ਭੇਜਾਂਗੇ, ਉਸ ਤੋਂ ਬਾਅਦ ਤੇਰਾ ਅਸੀਂ ਅਮਰੀਕਾ ਦਾ ਬਣਾਵਾਂਗੇ। ਮੈਂ ਉਦੋਂ ਵੀ ਮਾਤਾ ਨੂੰ ਇਹੀ ਬੇਨਤੀ ਕੀਤੀ ਸੀ ਕਿ ਮਾਤਾ, ਮੈਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਵੀ ਪੈਸੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਬਾਪ ਦੀ ਕਮਾਈ, ਦਾਦਿਆਂ ਦੀ ਕਮਾਈ ਕਰੀ ਹੋਈ, ਅਸੀਂ ਆਪਣੇ ਘਰਾਂ ਸੌਖੀ ਆਪਣਾ ਪ੍ਰਸ਼ਾਦਾ ਪਾਣਾ ਛਕਦੇ ਹਾਂ ਜੀ। ਐਨ ਭੈਣ ਭਰਾ ਬਾਹਰ ਨੇ, ਉਹ ਆਪਣੀ ਕਿਰਤ ਕਮਾਈ ਕਰਦੇ ਨੇ, ਹੈ ਨਾ ਜੀ। ਵੀ ਆਪਾਂ ਨੇ ਪੈਸੇ ਦੇ ਲਾਲਚ ਵਿੱਚ ਆ ਕੇ ਕੋਈ ਫੈਸਲਾ ਨਹੀਂ ਕਰਨਾ, ਬਸ ਤੁਸੀਂ ਮਾਫੀ ਮੰਗਾ ਦਿਓ ਭਾਈ ਸਾਹਿਬ ਤੋਂ ਵੀ ਹਾਂ ਸਾਤੋਂ ਇਹ ਗਲਤ, ਤੁਸੀਂ ਇਹੀ ਕਹਿ ਦਿਓ ਵੀ ਹਾਂ ਜਿਹੜੀ ਸਾਤੋਂ Varinder Singh ਦੀ ਮਾਰ ਕਟਾਈ ਹੋਈ ਆ ਵੀ ਉਹ ਕੰਨ ਦੇ ਕੱਚੇ ਹੋਣ ਕਰਕੇ ਹੀ ਹੋਊਗੀ। ਮੈਂ ਕਿਹਾ ਅਸੀਂ ਤਾਂ ਵੀ ਮਾਫੀ ਬਖਸ਼ ਦਾਂਗੇ, ਗੁਰੂ ਬਖਸ਼ ਦੇਣਗੇ ਉਹਨਾਂ ਨੂੰ ਜੀ। ਪਰ ਉਹ ਆਪਣੀ ਜਿੱਦ ਤੇ ਅੜੇ ਹੋਏ ਆ ਵੀ ਅਸੀਂ ਮਾਫੀ ਮੰਗ ਨਹੀਂ ਸਕਦੇ, ਤੈਨੂੰ ਬਾਹਰ ਭੇਜ ਸਕਦੇ ਆ ਜਾਂ ਤੈਨੂੰ ਪੈਸੇ ਦੇ ਸਕਦੇ ਆ। ਤੇ ਪੈਸੇ ਲਗਭਗ ਤਿੰਨ ਚਾਰ ਤਰ੍ਹਾਂ ਦੀ ਇਹਨਾਂ ਦੀਆਂ ਪਾਰਟੀਆਂ ਨੇ ਜਿਹੜੇ ਮੈਨੂੰ ਪੈਸੇ ਦੀ ਆਫਰਾਂ ਕਰਦੇ ਨੇ। ਉਹ ਲੱਖਾਂ 'ਚ ਵੀ ਕਰਨ ਲੱਗ ਜਾਂਦੇ ਨੇ, ਕਰੋੜਾਂ 'ਚ ਵੀ ਕਰਨ ਲੱਗ ਜਾਂਦੇ ਨੇ, ਫਿਰ ਡਰਾਉਣ ਧਮਕਾਉਣ ਵੀ ਲੱਗ ਜਾਂਦੇ ਨੇ ਵੀ ਤੈਨੂੰ ਘਰ ਤੇ ਚੱਕ ਕੇ ਤੇਰੇ ਟੱਬਰ ਨੂੰ ਮਾਰ ਦੇਣਾ। ਕਿਉਂਕਿ ਇੱਕ ਬਲਜਿੰਦਰ ਸਿੰਘ ਪਰਵਾਨਾ ਰਾਜਪੁਰੇ ਤੋਂ ਜੀ, ਉਹਨੇ ਸ਼ਰੇਆਮ ਧਮਕੀ ਦਿੱਤੀ ਸੀਗੀ ਇਹ ਵੀ ਤੈਨੂੰ ਦੱਸਾਂਗੇ ਵੀ ਸਿੰਘਾਂ ਦੇ ਹੱਥਾਂ ਦੀ ਕਟਾਈ ਹੁੰਦੀ ਕੀ ਹੈ ਜੀ। ਉਹਨੇ ਸਪੈਸ਼ਲ ਨੈੱਟ ਤੇ ਵੀਡੀਓ ਪਾਈ ਆ। ਇਸ ਮਸਲੇ ਵਿੱਚ ਮੇਰਾ ਪ੍ਰਸ਼ਾਸਨ ਨੇ ਕੋਈ ਸਾਥ ਨਹੀਂ ਦਿੱਤਾ ਜੀ, ਜਦ ਕਿ ਅਸੀਂ ਹਾਂ ਮੈਂ ਇਹ ਗੱਲ ਮੰਨਦਾ, ਮੈਂ ਸ਼ਿਕਾਇਤ ਦਰਜ ਨਹੀਂ ਸੀਗੀ ਕਰਾਈ, ਪਰ ਜਿਹੜੀਆਂ ਗੱਲਾਂ ਪ੍ਰਸ਼ਾਸਨ ਨੂੰ ਪਤਾ ਆਨਲਾਈਨ, ਤਾਂ ਪ੍ਰਸ਼ਾਸਨ ਨੇ ਆਪਣੇ ਬਿਹੇਵ ਤੇ ਵੀ ਉਹ ਤੇ ਕੋਈ ਪਰਚਾ ਦਰਜ ਨਹੀਂ ਕੀਤਾ, ਜਿਹੜਾ ਬੰਦਾ ਕਿ ਮੈਨੂੰ ਘਰ ਤੋਂ ਕੁੱਟਣ ਦੀਆਂ ਧਮਕੀਆਂ ਦਿੰਦਾ ਸੀਗਾ ਸ਼ਰੇਆਮ ਜੀ, ਵੀ ਤੈਨੂੰ ਘਰ ਤੇ ਵੱਢ ਕੇ ਕੁੱਟਾਂਗੇ, ਤੈਨੂੰ ਇਹ ਕਰਾਂਗੇ, ਉਹ ਕਰਾਂਗੇ ਜੀ। ਤੇ ਜਾਣੀ ਮੇਰਾ ਹੁਣ ਮੈਂ ਇੰਨਾ ਕਿ ਇਸ ਹਾਲਾਤ ਤੋਂ ਦੁਖੀ ਹਾਂ ਮੌਜੂਦਾ ਪੰਜਾਬ ਤੋਂ। ਦੇਖੋ, ਪ੍ਰਸ਼ਾਸਨ 'ਚ ਵੀ ਚੰਗੇ ਮਾੜੇ ਬੰਦੇ ਹੁੰਦੇ ਆ, ਧਾਰਮਿਕ ਬਾਣਿਆਂ ਵਿੱਚ ਵੀ ਚੰਗੇ ਬਾਣੇ ਹੁੰਦੇ ਆ, ਜਾਣੀ ਜਿਹਦਾ ਵੀ ਜ਼ੋਰ ਚੱਲਦਾ ਉਹ ਗਰੀਬ ਸਿੱਖ ਨੂੰ ਦਬਕਾਉਂਦਾ ਹੀ ਦਬਕਾਉਂਦਾ ਜੀ। ਮੈਨੂੰ ਪ੍ਰਸ਼ਾਸਨ ਵੱਲੋਂ ਵੀ ਦਬਕਾਇਆ ਗਿਆ। ਇਹ ਕਹਿ ਰਹੇ ਆ Varinder Singh ਸਰਕਾਰੀ ਆ, Varinder Singh ਏਜੰਸੀਆਂ ਦਾ ਬੰਦਾ। ਮੈਨੂੰ 100% ਸ਼ੋਅ ਕਰਨ ਦੀ ਲੋੜ ਨਹੀਂ, ਮੈਨੂੰ 1% ਸ਼ੋਅ ਕਰ ਦੇਣ ਵੀ ਮੈਂ ਏਜੰਸੀਆਂ ਦਾ ਬੰਦਾ ਜਾਂ ਮੈਂ ਸਰਕਾਰੀ ਬੰਦਾ ਜੀ। ਕਿਉਂਕਿ ਮੈਂ ਜੇ ਸਰਕਾਰੀ ਬੰਦਾ ਹੈ, ਮੇਰਾ ਜਿਹੜਾ ਵੈਪਨ ਦਾ ਲਾਇਸੈਂਸ ਆ ਉਹ ਅਗਸਤ ਮਹੀਨੇ ਵਿੱਚ 2024 ਚ ਬਣਿਆ ਗਿਆ ਤੇ ਫੀਸ ਅਸੀਂ ਕਟਾਈ ਸੀਗੀ 2023 ਵਿੱਚ ਇਹ ਮਾਰਚ ਤੇ ਅਪ੍ਰੈਲ ਮਹੀਨੇ ਵਿੱਚ 1.5 ਸਾਲ ਬਾਅਦ ਮੇਰਾ ਲਾਇਸੈਂਸ ਬਣਾਇਆ ਗਿਆ ਸਰਕਾਰ ਵੱਲੋਂ। ਉੱਦਾਂ ਇਲਜ਼ਾਮ ਮੇਰੇ ਤੇ ਸਰਕਾਰੀ ਹੋਣ ਤੇ ਲੱਗ ਰਹੇ ਆ। ਮੇਰੇ ਦੋਸਤਾਂ ਦੀ ਜਾਨ ਨੂੰ ਖਤਰਾ। ਸਾਡੇ ਹੁਣ ਪ੍ਰਸ਼ਾਸਨ ਨੇ 4 ਜਾਂ ਪਤਾ ਨਹੀਂ 5 ਲਾਇਸੈਂਸ ਸਾਡੇ ਬਣੇ ਆ, ਜੇ ਪੰਜਵਾਂ ਸਾਡਾ ਪੈਂਡਿੰਗ ਹੈ ਜੀ, ਉਹ ਵੀ 2 ਸਾਲ ਦੇ ਵਕਫੇ ਤੋਂ ਬਾਅਦ। ਨਾ ਪ੍ਰਸ਼ਾਸਨ ਪੂਰਾ ਖੁੱਲ੍ਹ ਕੇ ਸਾਥ ਦੇ ਰਿਹਾ, ਨਾ ਜਿਹੜੇ ਜਥੇਦਾਰਾਂ ਅਕਾਲ ਤਖਤ ਸਾਹਿਬ ਦੇ। ਅਸੀਂ ਆਪਣੀ ਇੱਕ ਸੰਸਥਾ, ਸਾਡੀ ਸਰਵ ਉੱਚ ਅਦਾਲਤ ਆ ਗੁਰਸਿੱਖੀ ਨਾਤੇ ਮੈਂ ਅਕਾਲ ਤਖਤ ਸਾਹਿਬ ਨੂੰ ਮੰਨਦਾ ਸੀ, ਮੰਨਦਾ ਹਾਂ ਤੇ ਮੰਨਦਾ ਰਹੂੰਗਾ, ਪਰ ਜਿਹੜੇ ਉੱਥੇ ਦੇ ਜਥੇਦਾਰ ਆ ਉਹਨਾਂ 'ਚ ਮੇਰਾ ਕੋਈ ਵਿਸ਼ਵਾਸ ਨਹੀਂ ਰਿਹਾ ਹੈਗਾ ਜੀ, ਕਿਉਂਕਿ ਉਹਨਾਂ ਬੰਦਿਆਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ। ਜਿਹੜਾ ਇਸ ਸਮੇਂ ਮੌਜੂਦਾ ਉੱਥੇ ਜਥੇਦਾਰ ਆ ਰਘਵੀਰ ਸਿੰਘ ਆ, ਉਹ ਜਥੇਦਾਰ ਰਘਵੀਰ ਸਿੰਘ ਜੀ ਆ ਜਿਹੜੇ, ਉਹ ਪਹਿਲਾਂ ਅਨੰਦਪੁਰ ਸਾਹਿਬ ਜਥੇਦਾਰ ਸੀਗੇ। ਹੁਣ 2022 ਵਿੱਚ ਕਲਾਰਾ ਪਿੰਡ ਆ ਚਮਕੌਰ ਸਾਹਿਬ ਮੋਰਿੰਡਾ ਰੋਡ ਤੋਂ, ਉੱਥੇ ਇੱਕ ਗਰੀਬ ਸਿੱਖ ਜਿਹੜਾ ਅੰਮ੍ਰਿਤਧਾਰੀ ਸੀਗਾ ਜੀ, ਉਹਦੇ ਕੇਸਾਂ ਵਿੱਚ 3 ਮੁੰਡਿਆਂ ਨੇ ਪਿੰਡ ਦਿਆਂ ਨੇ ਹੀ ਆਂਡੇ ਮਲਤੇ ਸੀਗੇ ਹੋਲੀ ਦੇ ਬਹਾਨੇ ਵੀ ਅਸੀਂ ਹੋਲੀ ਮਨਾ ਰਹੇ ਹਾਂ ਜੀ, ਤੇ ਉਹਦੇ ਕੇਸਾਂ ਦੀ ਬੇਅਦਬੀ ਹੋਈ, ਕੇਸਾਂ 'ਚ ਆਂਡੇ ਪਾਏ ਗਏ, ਦਸਤਾਰ ਦੀ ਬੇਅਦਬੀ ਹੋਈ। ਅਸੀਂ ਉਹ ਮੈਨੂੰ ਚਲੋ ਕਲਾਰਾ ਪਿੰਡ ਤੋਂ ਫੋਨ ਆਇਆ, ਮੇਰਾ ਜਾਣਕਾਰ ਵੀਰਾ ਸੀਗਾ ਵੀ ਵਰਿੰਦਰ ਇੱਦਾਂ ਗੱਲ ਹੋ ਗਈ, ਕਿਉਂਕਿ ਮੈਂ ਆਪਣੇ ਇਲਾਕੇ ਵਿੱਚ ਜੇ ਕਿਸੇ ਦਾ ਸਾਥ ਦਿੰਦਾ ਤਾਂ ਸੱਚ ਦੇ ਝੂਠ ਦੇ ਬੇਹਬਦੀ ਦਿੰਦਾ। ਬਸ ਮੇਰੀ ਇੱਕ ਗਲਤੀ ਇਹ ਆ ਜ਼ਿੰਦਗੀ ਦੀ, ਅਸੀਂ ਕੰਮ ਕਰਕੇ ਸੋਸ਼ਲ ਮੀਡੀਆ ਤੇ ਸ਼ੋਅ ਨਹੀਂ ਜੀ ਕਰਦੇ ਹੈਗੇ, ਤੇ ਇਹਨਾਂ ਦਾ ਕੰਮ ਆ ਵੀ ਕੰਮ ਕਰਨ ਤੋਂ ਪਹਿਲਾਂ ਵੀ ਸੋਸ਼ਲ ਮੀਡੀਆ ਤੇ ਹਾਈਲਾਈਟ ਹੋਣਾ, ਜਦੋਂ ਕੰਮ ਹੋ ਗਿਆ ਤੇ ਇਹਨਾਂ ਨੇ ਉਦੋਂ ਵੀ ਗੱਲਾਂ ਨੂੰ ਚਾਰ ਚੰਦ ਲਾ ਕੇ ਅੱਗੇ ਆਪਣੇ ਆਪ ਨੂੰ ਹਾਈਲਾਈਟ ਕਰਦੇ ਆ। ਅਸੀਂ ਉਹ ਚੀਜ਼ਾਂ ਤੋਂ ਥੋੜ੍ਹਾ ਬਚਦੇ ਰਹੇ ਹਾਂ, ਇਹੀ ਸਾਡਾ ਗੁਨਾਹ ਹੈ ਜੀ। ਕਿਤੇ ਨਾ ਕਿਤੇ ਮੈਂ ਆਪਣਾ ਗੁਨਾਹ ਵੀ ਸੁਧਾਰਨ ਦੀ ਕੋਸ਼ਿਸ਼ ਕਰੂੰਗਾ ਵੀ ਇਹਨਾਂ ਦੀ ਰੀਸ ਹੁਣ ਉੱਦਾਂ ਹੀ ਕਰਕੇ ਦਿਖਾਉਣੀ ਹੈ ਵੀ ਜੇ ਤੁਸੀਂ ਕੰਮ ਕਰਦੇ ਆ ਤਾਂ ਸਿੱਖੀ ਇਕੱਲੀ ਤੁਹਾਡੇ ਮੋਢਿਆਂ 'ਤੇ ਨਹੀਂ ਖੜ੍ਹੀ ਹੈਗੀ, ਸਿੱਖੀ ਹਰੇਕ ਗੁਰਸਿੱਖ ਦੇ ਮੋਢੇ 'ਤੇ ਖੜ੍ਹੀ ਹੈ। ਜਿਹੜਾ ਸੱਚਾ ਇਨਸਾਨ ਹੈ ਜੀ, ਉਹ ਚਾਹੇ ਸਿੱਖ ਆ, ਮੁਸਲਮਾਨ, ਹਿੰਦੂ, ਈਸਾਈ, ਬੋਧੀ ਜੋ ਵੀ ਆ, ਜਿਹੜਾ ਵੀ ਪਰਮਾਤਮਾ ਨੂੰ ਮੰਨਦਾ, ਉਹ ਚੰਗੇ ਬੰਦਿਆਂ ਦੇ ਸਿਰ 'ਤੇ ਸ੍ਰਿਸ਼ਟੀ ਖੜ੍ਹੀ ਆ। ਜਿਨ੍ਹਾਂ ਨੂੰ ਇੰਸਟਾਗ੍ਰਾਮ, ਫੇਸਬੁੱਕ 'ਤੇ ਮਾੜਾ ਜਿਹਾ ਧਰਮ ਦੇ ਠੇਕੇਦਾਰ ਹੋਣ ਦਾ ਭੁਲੇਖਾ ਪੈ ਚੁੱਕਿਆ, ਜਾਂ ਉਹ ਪਰਵਾਨੇ ਨੂੰ ਭੁਲੇਖਾ ਪੈ ਚੁੱਕਿਆ ਆਪਣਾ, ਜਾਂ ਅੰਮ੍ਰਿਤਪਾਲ ਮਹਿਰੋਂ ਨੂੰ ਭੁਲੇਖਾ ਪੈ ਚੁੱਕਿਆ, ਜਾਂ ਜਿਹੜਾ ਮਨਿੰਦਰ ਸਿੰਘ NGO ਵਾਲਾ ਸਾਡੇ ਨੂਰਪੁਰ ਬੇਦੀਆਂ ਢਾਹਾਂ ਪਿੰਡ ਦਾ, ਉਹਨੂੰ ਵੀ ਭੁਲੇਖਾ ਹੋ ਗਿਆ ਵੀ ਗਰੀਬਾਂ ਦੀ ਮਦਦ ਮੈਂ ਹੀ ਕਰਦਾ, ਪਤਾ ਨਹੀਂ ਪਰਮਾਤਮਾ ਗਰੀਬਾਂ ਨੂੰ ਮਾਰ ਹੀ ਰਿਹਾ ਜੀ। ਇਹ ਜਿਹੜਾ ਮੇਰੇ ਨਾਲ ਵੀਰਾ ਬੈਠਾ ਹੈ ਹਰਵਿੰਦਰ ਸਿੰਘ ਹੈ ਜੀ, ਇਹਦਾ ਪਿੰਡ ਟਿੱਪਾ ਟੱਪਰੀਆਂ ਜੀ। ਹਰਵਿੰਦਰ ਸਿੰਘ ਉਰਫ ਚਲੋ ਪਿਆਰ ਨਾਲ ਕੱਚਾ ਨਾਮ ਇਹਦਾ ਚਰਨਾ ਬਾਬਾ ਜੀ ਵੀ ਪਿਆਰ ਨਾਲ ਕਹਿ ਦਿੰਦੇ ਆ। ਇਸ ਬੰਦੇ ਨੂੰ ਮਨਿੰਦਰ ਸਿੰਘ ਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਜੀ ਤੇ ਜਾਤ ਪਾਤ ਬਾਰੇ ਇੰਨੀ ਕੁ ਗਲਤ ਸ਼ਬਦਾਵਲੀ ਬੋਲੀ ਹੋਈ ਆ, ਸਾਨੂੰ ਵੀਡੀਓ ਸੁਣਾਉਣ ਲੱਗੇ ਵੀ ਸ਼ਰਮ ਆ ਰਹੀ ਆ, ਪਰ ਜੇ ਸਾਡੀ ਮਜਬੂਰੀ ਬਣ ਗਈ ਤਾਂ ਅਸੀਂ ਸੰਗਤਾਂ ਨੂੰ ਉਹ ਵੀ ਸੁਣਾ ਦਾਂਗੇ ਜੀ। ਇਹ ਇਸ ਬੰਦੇ ਨੇ ਹਰਵਿੰਦਰ ਸਿੰਘ ਨੇ ਮਨਿੰਦਰ ਸਿੰਘ ਦੇ ਨਾਲ ਰਲ ਕੇ, ਅੰਮ੍ਰਿਤਪਾਲ ਮਹਿਰੋਂ ਦੇ ਨਾਲ ਰਲ ਕੇ ਇਹ ਬੁੱਤ ਤੋੜੇ ਸੀਗੇ ਦਰਬਾਰ ਸਾਹਿਬ। ਇਕੱਠਿਆਂ ਨੇ ਕਟਾਈ ਖਾਧੀ ਆ, ਇਕੱਠਿਆਂ ਨੇ ਜੇਲ੍ਹਾਂ ਦੇਖੀਆਂ। 5 ਬੰਦਿਆਂ ਨੇ ਰਲ ਕੇ ਕੰਮ ਕਰਿਆ ਹੋਵੇ, 2 ਬੰਦੇ ਫੋਰਚੂਨਰ ਇੰਡੈਂਬਰਾਂ 'ਚ ਘੁੰਮਦੇ ਹੋਣ ਜੀ, ਗੱਡੀਆਂ 'ਚ ਕੌਮ ਦੇ ਪੈਸੇ ਨਾਲ, ਤੇ ਇਹਦਾ ਪਿਓ ਅੱਜ ਵੀ ਦਿਹਾੜੀ ਕਰਦਾ ਤੇ ਵੀਰਾ ਖੁਦ ਦਿਹਾੜੀ ਕਰਦਾ ਜੀ, ਆਪਣੀ ਕਿਰਤ ਕਮਾਈ ਹੈ, ਡਰਾਈਵਰੀ ਦਾ ਕੰਮ ਕਰਦਾ ਸੀਗਾ ਖੈੜ ਮੋਹਾਲੀ ਵਿੱਚ।
ਜਦੋਂ ਇਹਨੇ ਪਰਚਾ ਦਰਜ ਕਰਾਉਣ ਦੀ ਕੋਸ਼ਿਸ਼ ਕੀਤੀ ਰੋਪੜ ਪ੍ਰਸ਼ਾਸਨ ਕੋਲ ਜੀ, ਤੇ ਉਹ 10-15 ਬੰਦੇ ਲੈ ਕੇ ਇਹਦੇ ਫਲੈਟ 'ਚ ਆ ਗਿਆ। ਉਹਦੇ ਕੋਲ 45 ਬੋਰ ਦਾ ਅਸਲਾ, 315 ਪੰਪ ਐਕਸ਼ਨ ਗੰਨਾਂ ਹੈਗੀਆਂ ਉਹਦੀਆਂ ਬਣੀਆਂ ਹੋਈਆਂ ਜੀ। ਤੇ ਮੈਨੂੰ ਇਹ ਨਹੀਂ ਪਤਾ ਉਹ ਬਣ ਕਿਹੜੇ ਉਹਦੇ ਵਿੱਚ ਗਈਆਂ, ਕਿਉਂਕਿ ਉਹਦੇ ਪਰ ਨਜਾਇਜ਼ ਅਸਲੇ ਦਾ ਇੱਕ ਪਰਚਾ ਵਿਚਾਰ ਅਧੀਨ ਕੋਰਟ 'ਚ ਚੱਲਦਾ ਸੀਗਾ ਜੀ। ਹੁਣ ਚਲੋ ਪ੍ਰਸ਼ਾਸਨ ਵਿੱਚ ਚੰਗੇ ਮਾੜੇ ਅਧਿਕਾਰੀ ਹੁੰਦੇ ਆ, ਉਹ ਉਹਨੇ ਅਸਲਾ ਆਪਣਾ ਪੈਸੇ ਦੇ ਕੇ ਬਣਵਾਇਆ ਜਾਂ ਕਿਹੜੀ ਰਾਜਨੀਤਿਕ ਪਹੁੰਚ ਨਾਲ ਬਣਾਇਆ, ਉਹ ਉਹ ਜਾਣਦਾ ਜਾਂ ਬਣਾਉਣ ਵਾਲੇ ਜਾਣਦਾ। ਇਹਦੀ ਦਿੱਤੀ ਹੋਈ ਦਰਖਾਸਤ ਪਰ ਕੋਈ ਕਾਰਵਾਈ ਨਹੀਂ ਹੋਈ। ਉਹ ਸਾਡੀ ਦਰਖਾਸਤ ਇੱਦਾਂ ਹੀ ਬੰਦ ਹੋ ਗਈ। ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਉਹਦੀ RTI ਪਾ ਰਹੇ ਹਾਂ ਜੀ SSP ਦਫ਼ਤਰ ਜੀ। ਚਲੋ ਉੱਥੇ ਹੁਣ ਜਿਹੜੇ ਨਵੇਂ SSP ਸਾਹਿਬ ਆਏ ਆ ਆਪਣੇ ਗੁਲਜੀਤ ਸਿੰਘ ਖੁਰਾਣਾ ਜੀ, ਉਹ ਚਲੋ ਹਰੇਕ ਦੀ ਗਰੀਬ ਦੀ ਸਭ ਦੀ ਗੱਲਬਾਤ ਸੁਣਦੇ ਆ, ਸਾਨੂੰ ਹਜੇ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਜੀ ਮਿਲਿਆ ਹੈਗਾ। ਹੁਣ ਅਸੀਂ ਇਹਨਾਂ ਦਾ ਕੇਸ ਦੁਬਾਰੇ ਰੀਓਪਨ ਕਰਨਾ ਜੀ। ਤੇ ਉਸ ਬੰਦੇ ਨੇ ਜਦੋਂ ਉਹਨੂੰ ਧਮਕੀਆਂ ਦਿੱਤੀਆਂ, ਇਹਦੇ ਗਨ ਪੁਆਇੰਟ ਤੇ ਇਹਨੂੰ ਕਿਹਾ ਗਿਆ ਵੀ ਪਰਚਾ ਵਾਪਸ ਲੈ ਲਾ, ਤੇ ਮੁੜ ਕੇ ਇਸ ਬੰਦੇ ਦੀ ਆਪਣੀ ਜਿਹੜੀ ਕਿਰਤ ਕਮਾਈ ਦਾ ਸਾਧਨ ਸੀਗਾ ਇਹਦਾ, ਉਹ ਵੀ ਛੁੱਟ ਗਿਆ ਜੀ। ਇਹਨੂੰ ਨੌਕਰੀ ਤੇ ਕੱਢ ਦਿੱਤਾ ਗਿਆ ਵੀ ਤੇਰੇ ਕੋਲ ਤਾਂ ਉਰੇ ਬੰਦੇ ਤੈਨੂੰ ਧਮਕਾਉਣ ਆਉਂਦੇ ਆ, ਇੱਦਾਂ ਕਰਨ ਆਉਂਦੇ ਆ। ਇਹਦੀ ਕਿਰਤ ਕੇ ਇਹਦੇ ਕੋਲ ਇੱਕ ਬੇਟੀ ਆ ਛੋਟੀ ਭੁਜੰਗਣ ਜੀ। ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਹੁਣ ਦਿਹਾੜੀ ਜੋਤੇ ਕਰਕੇ ਕਰਦਾ ਜੀ। ਕਦੇ ਕਿਸੇ ਨਾਲ ਚਲੇ ਗਿਆ, ਕਦੇ ਕਿਸੇ ਨਾਲ ਚਲੇ ਗਿਆ। ਕੰਮ ਇਕੱਠਿਆਂ ਨੇ ਕੀਤੇ ਸੀਗੇ ਜੀ। ਉਹ ਚਾਹੇ ਕਾਨੂੰਨ ਦੀ ਨਿਗਾਹ ਵਿੱਚ ਚੰਗੇ ਆ ਜਾਂ ਮਾੜੇ ਆ, ਉਹ ਬਾਅਦ ਦੀ ਵਿਸ਼ਾ ਜੀ, ਹੈ ਨਾ। ਇਕੱਠਿਆਂ ਨੇ ਜੇਲ੍ਹਾਂ ਕੱਟੀਆਂ, ਜੋ ਚਲੋ ਸਜ਼ਾ ਬਣਦੀ ਸੀਗੀ ਦੁਨਿਆਵੀ ਤੌਰ ਤੇ ਜੀ ਉਸ ਚੀਜ਼ ਦੀ। ਉਹ ਬੰਦੇ ਨੇ 15 ਲੱਖ ਦੀ ਫੋਰਚੂਨਰ ਖਰੀਦੀ ਪਹਿਲਾਂ ਜੀ, ਇਹਨਾਂ ਨੂੰ ਝੂਠ ਬੋਲ ਕੇ ਜੀ। ਤੇ ਉਹ ਧਰਮ ਦੇ, ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਪੁਲਿਸ ਦੇ ਮਾੜੇ ਇਨਸਾਨ ਆ ਜੀ, ਉਹ ਪੁਲਿਸ ਦੀ ਵਰਦੀ ਵਿੱਚ ਲੋਕਾਂ ਦਾ ਸ਼ੋਸ਼ਣ ਕਰਦੇ ਆ ਜੀ। ਜਿਹੜੇ ਧਰਮ ਦੇ ਬਾਣੇ ਵਿੱਚ ਲੋਕ ਆ, ਉਹ ਧਰਮ ਦੇ ਬਾਣੇ ਵਿੱਚ ਗਰੀਬ ਸਿੱਖਾਂ ਦਾ ਸ਼ੋਸ਼ਣ ਕਰਦੇ ਆ। ਸ਼ੋਸ਼ਣ ਕਿਸ ਤਰੀਕੇ ਨਾਲ ਹੋ ਰਿਹਾ? ਅੰਮ੍ਰਿਤਪਾਲ ਮਹਿਰੋਂ ਨੂੰ ਪਤਾ ਲੱਗ ਗਿਆ ਵੀ ਸਾਡਾ ਜਿਹੜਾ ਕੇਸ ਵਾਰ ਆ ਹਰਵਿੰਦਰ ਸਿੰਘ, ਵੀ ਇਹਨੂੰ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਗਈਆਂ। ਉਹ ਤੁਹਾਨੂੰ ਇਸ ਰਿਕਾਰਡਿੰਗ ਤੁਹਾਨੂੰ ਸਾਰੇ ਪ੍ਰੈਸ ਨੂੰ ਦੇ ਦਾਂਗੇ, ਤੁਸੀਂ ਚਲਾ ਵੀ ਦਿਓ ਜੀ ਉਹ। ਤੇ ਵੀ ਇੱਦਾਂ ਗੱਲਬਾਤ ਹੋਈ ਹੈ ਜੀ, ਹਨਾ। ਤੇ ਉਸ ਬੰਦੇ ਨੇ ਕੀ ਕੀਤਾ, ਉਹਨੇ ਸਿੱਧੀ ਗੱਲ ਨਹੀਂ ਕਹੀ ਮਨਿੰਦਰ ਨੂੰ, ਕਿਉਂਕਿ ਪੈਸਾ ਸਭ ਤੋਂ ਬੜੀ ਜਾਤ ਆ ਤੇ ਪੈਸਾ ਹੀ ਸਭ ਤੋਂ ਬੜੀ ਸ਼ਕਤੀ ਆ। ਉਹਨੂੰ ਇਹ ਆ ਵੀ ਮੈਂ ਇਹਦੇ ਗਰੀਬ ਕਰਕੇ ਜੇ ਮਨਿੰਦਰ ਨਾਲ ਵਿਗਾੜਦੀ, ਉਹ ਮੇਰਾ ਨੁਕਸਾਨ ਨਾ ਕਰ ਦੇਵੇ। ਦੋਨੇ ਆਪਸ ਵਿੱਚ ਅਮੀਰ ਬੰਦੇ ਆ ਜੀ, ਤੇ ਗਰੀਬ ਵਿੱਚ ਪੀਸਿਆ ਜਾਂਦਾ ਇਸ ਗੱਲ ਦੇ ਵਿੱਚ ਜੀ। ਉਹਨੇ ਇਹਨੂੰ ਕਿਹਾ ਵੀ ਤੂੰ ਆਪਣਾ ਨਾ ਇੱਕ ਫੇਸਬੁੱਕ ਤੇ ਮੇਰੀ ਸਟੋਰੀ ਪਾ ਦੇ, ਉਹ WhatsApp ਤੇ ਲਿਖ ਕੇ ਪਾਤੀ ਵੀ ਤੂੰ ਇਹ ਕਹਿ ਦੇ ਵੀ ਜਿਹੜਾ ਮਨਿੰਦਰ ਸਿੰਘ ਆ ਵੀ ਉਹ ਪ੍ਰਧਾਨਗੀ ਦਾ ਭੁੱਖਾ ਇਨਸਾਨ ਹੈ ਜੀ, ਵੀ ਫਿਰ ਮੈਂ ਤੇਰੇ ਕੇਸ 'ਚ ਵੜ ਜਾਊਂਗਾ। ਇਨਡਾਇਰੈਕਟਲੀ, ਸਿੱਧਾ ਮੈਂ ਉਹਦੇ ਨਾਲ ਬਹਿਸ ਨਹੀਂ ਸਕਦਾ। ਇਹਨੇ ਇਹ ਸਿੱਧਾ ਸਾਫ਼ ਸਪਸ਼ਟ ਬੰਦਾ, ਜੋ ਇਹਦੇ ਗੱਲ ਦਿਲ ਵਿੱਚ ਆ ਇਹਦੇ ਮੂੰਹ ਤੇ ਹੈ ਜੀ। ਕਿਉਂਕਿ ਜੇ ਆਪਾਂ ਕਹੀਏ ਕਿਸੇ ਦਾ ਸਾਥ ਐਵੇਂ ਨਹੀਂ ਦਿੱਤਾ ਜਾਂਦਾ ਹੁੰਦਾ ਵੀ ਇਹ ਮੈਨੂੰ ਪੈਸੇ ਦੇ ਕੇ ਬੁਲਾ ਲੂਗਾ ਜਾਂ ਮੈਂ ਇਹਨੂੰ ਪੈਸਿਆਂ ਦੇ ਲਾਲਚ 'ਚ ਬੁਲਾ ਲਿਆ। ਸਾਡਾ ਗੁਰਸਿੱਖੀ ਨਾਲ ਤੇ ਪਿਆਰ ਆ, ਅਸੀਂ ਬਹੁਤ ਪੁਰਾਣੇ ਜਾਣਦੇ ਹਾਂ ਕਈ ਸਾਲਾਂ ਤੋਂ ਨਾ ਇੱਕ ਦੂਜੇ ਨੂੰ। ਤੇ ਇਹਨੇ ਸਿੱਧਾ ਉਹਨੂੰ ਕਰਤਾ ਮਨਾ ਮਹਿਰੋਂ ਨੂੰ, ਅੰਮ੍ਰਿਤਪਾਲ ਨੂੰ। ਕਹਿੰਦਾ ਵੀਰ ਜੇ ਤਾਂ ਮੇਰਾ ਸਾਥ ਦੇਣਾ ਸਿੱਧਾ ਦੇ, ਪਰ ਆਹ ਚੁਸਤ ਚਲਾਕੀਆਂ ਜੀ ਨਾ ਕਰ ਵੀ ਮੈਂ ਤੇਰੀ ਪਹਿਲਾਂ ਪੋਸਟ ਪਾਉਂਗਾ, ਤੂੰ ਫਿਰ ਮੇਰੇ ਨਾਲ ਆਊਂਗਾ। ਇਹਨੇ ਮਨਾ ਕਰਤਾ, ਕਹਿੰਦਾ ਮੈਨੂੰ ਕਿਸੇ ਦੇ ਸਾਥ ਦੀ ਲੋੜ ਨਹੀਂ, ਮੈਂ ਆਪਣੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੂੰਗਾ ਵੀ ਜਿਹੜਾ ਬੰਦਾ ਧਰਮ ਦਾ ਬਾਣਾ ਪਾ ਕੇ ਜਾਤ ਪਾਤ ਪ੍ਰਤੀ ਮੇਰੀ ਮਾਂ ਭੈਣ ਨੂੰ ਗਾਲਾਂ ਕੱਢਦਾ, ਕਹਿੰਦਾ ਉਹਨੂੰ ਮੈਂ ਆਪੇ ਦੇਖ ਲੂੰਗਾ। ਉਹ ਚਾਹੇ ਅਸੀਂ ਕਾਨੂੰਨ ਦੇ ਤਰੀਕੇ ਨਾਲ ਦੇਖੀਏ, ਚਾਹੇ ਉਹਦੇ ਪਰ ਪੰਚਾਇਤ ਕਰਾਈਏ, ਹੈ ਨਾ ਜੀ। ਵੀ ਇਹਨੇ ਆਪਣਾ ਗੁੱਸਾ ਇੱਕਣੇ ਪਾਲ ਰਿਹਾ ਜੀ ਅੰਦਰ ਵਿਚਾਰਾ ਇਹ। ਉਸ ਤੋਂ ਬਾਅਦ ਕੀ ਗੱਲਬਾਤ ਹੁੰਦੀ ਹੈ ਜੀ, ਉਦੋਂ ਤੁਹਾਨੂੰ ਪਤਾ ਪਿੱਛੇ ਜੇ ਅੰਮ੍ਰਿਤਪਾਲ ਨੇ ਮਹਿਰੋਂ ਨੇ ਇੱਕ ਹੋਰ ਢੋਂਗ ਜਿਹਾ ਰਚਾਇਆ ਤਾਂ ਨਾਨਕਸਰ ਵਾਲਾ, ਹੈ ਨਾ ਜੀ। ਉੱਥੇ ਸਾਡਾ ਕਿਤੇ ਨਾ ਕਿਤੇ ਜਿਹੜਾ ਲੱਖਾ ਬਾਬਾ ਜੀ, ਉਹਨਾਂ ਨਾਲ ਵੀ ਅਸੀਂ ਦਿਲ ਤੋਂ ਦੁਖੀ ਹਾਂ ਵੀ ਜਿਹੜੇ ਇਨਸਾਨ ਨੇ ਬਾਬਾ ਨੰਦ ਸਿੰਘ ਜੀ ਮਹਾਂਪੁਰਸ਼ਾਂ ਬਾਰੇ ਐਡੀ ਗਲਤ ਸ਼ਬਦਾਵਲੀ ਬੋਲਣ ਦੀ ਕੋਸ਼ਿਸ਼ ਕਰੀ ਹੋਵੇ, ਜਾਂ ਉਸ ਨਾਨਕਸਰ ਜਿਹੜਾ ਸਿਫਤੀ ਦਾ ਘਰ ਆ, ਅਸੀਂ ਅੱਜ ਵੀ ਕਹਿੰਦੇ ਹਾਂ ਤੇ ਪਹਿਲਾਂ ਵੀ ਕਹਿੰਦੇ ਸੀਗੇ ਵੀ ਅਸੀਂ ਸਾਰੇ ਸੰਤਾਂ ਮਹਾਂਪੁਰਸ਼ਾਂ ਦੀ ਦਿਲ ਤੋਂ ਇੱਜ਼ਤ ਕਰਦੇ ਹਾਂ, ਅਸੀਂ ਉਹਨਾਂ ਦੀ ਜੁੱਤੀ ਸਮਾਨ ਵੀ ਨਹੀਂ ਹੈਗੇ। ਉਹਨੇ ਇੱਦਾਂ ਦੀ ਉਹ ਸਟੰਟਬਾਜ਼ੀ ਨਹੀਂ ਖੇਲੀ। ਜੇਕਰ ਉੱਥੇ ਆਪਣਾ ਲੱਖਾ ਬਾਬਾ ਜੀ, ਤਾਂ ਜੇਕਰ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਜਾਂ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਉਹ 'ਤੇ ਕੋਈ ਸਖਤ ਐਕਸ਼ਨ ਲੈਣੀ ਆ, ਠੀਕ ਆ। ਹਰੇਕ ਮੈਂ ਤਾਂ ਪਹਿਲਾਂ ਹੀ ਕਹਿੰਦਾ ਵੀ ਪ੍ਰਸ਼ਾਸਨ ਦਾ ਬਾਣਾ ਪਾ ਕੇ ਵੀ ਲੋਕ ਗਲਤ ਆ ਜੀ, ਧਰਮ ਦਾ ਬਾਣਾ ਪਾ ਕੇ ਵੀ ਲੋਕ ਗਲਤ ਆ। ਹੁਣ ਗਲਤੀ ਕਰੇ ਕੋਈ SHO level ਦਾ ਬੰਦਾ ਜਾਂ DSP level ਦਾ ਬੰਦਾ, ਆਪਾਂ ਉੱਥੇ DIG ਨੂੰ ਮਾੜਾ ਕਹੀਏ, ਉਹ ਸਾਡੀ ਇੱਕ ਉਹ ਹੋਊਗੀ ਵੀ ਸਾਡੀ ਕੋਈ ਨਿੱਜੀ ਰੰਜਿਸ਼ ਹੋਊਗੀ ਵੀ DIG ਨਾਲ ਜੀ ਨਾ, ਤਾਂ ਉੱਥੇ ਆਪਾਂ ਨੂੰ SHO ਨੂੰ ਇਹ ਮਾੜਾ ਕਹਿਣਾ ਚਾਹੀਦਾ, DSP ਨੂੰ ਮਾੜਾ ਕਹਿਣਾ ਚਾਹੀਦਾ ਜੀ। ਤੇ ਹੁਣ ਮੇਰੇ ਨਾਲ ਮੈਂ ਇੱਕ ਗੱਲ, ਹਾਂਜੀ, ਨਹੀਂ ਪਰ ਉਸ ਬੰਦੇ ਨੇ ਨਾਨਕਸਰ ਨਹੀਂ, ਗੱਲ ਪਤਾ ਕੀ ਹੈ ਜੀ, ਤੂੰ
ਤਾਂ ਕਦੇ ਵੀ ਗਲਤ ਨਹੀਂ ਬੋਲਿਆ ਨਾਨਕਸਰ ਡੇਰੇ ਬਾਰੇ ਨਹੀਂ ਬੋਲਿਆ ਲੱਖਾ ਸਿੰਘ। ਤੁਹਾਡੇ ਖਿਲਾਫ ਤਾਂ ਫਿਰ ਬੋਲੂਗੀ ਜਿਹੜਾ ਉਹਨੇ ਜੁੜਿਆ। ਤੁਸੀਂ ਅੰਮ੍ਰਿਤਪਾਲ ਦੀ ਪਾਰਟੀ ਦੀ ਗੱਲ ਕੀਤੀ ਹੈ ਨਾ, ਪਾਰਟੀ ਦੀ ਵੀ ਫਿਰ ਕਿਉਂ ਕਰ ਰਹੇ ਹੋ?
ਹਾਂਜੀ ਹਾਂਜੀ
ਉਹ ਤਾਂ ਕਰਨੀ ਪੈਂਦਾ ਜਿਹੜੀ ਚੀਜ਼ ਨਾਲ ਬੰਦਾ ਜੁੜਿਆ ਹੋਇਆ।
ਨਹੀਂ, ਪਰ ਇੱਕ ਬੰਦਾ ਬਾਬਾ ਜੀ ਦੇਖੋ, ਇਹਨਾਂ ਦਾ ਨਾ ਕੋਈ ਮਸਲਾ ਹੋ ਗਿਆ, ਅੰਮ੍ਰਿਤਪਾਲ ਮਹਿਰੋਂ ਉਹ ਬੰਦਾ ਹੈ, ਜੇਕਰ ਉਹਨੂੰ ਮਾੜੇ ਜਿਹੇ ਕਿਤੇ ਪਤਾ ਲੱਗ ਜਾਵੇ ਵੀ ਬੰਬੇ ਕਿਸੇ ਨੇ ਕੋਈ ਧੀ ਭੈਣ ਦੇ ਮਸਲੇ ਦੀ ਗੱਲ ਹੈ ਜਾਂ ਕੋਈ ਹੋਰ ਮਸਲਾ, ਉਹ ਜਹਾਜ਼ ਚੜ੍ਹ ਕੇ ਬੰਬੇ ਨੂੰ ਚਲੇ ਜਾਂਦਾ। ਉਹ ਆਪਣੀ ਉਹਦੀ ਨਿੱਜੀ ਤਾਂ ਉਹਦੀ ਕੋਈ ਉਹ ਕਮਾਈ ਹੈ ਨਹੀਂ, ਸੰਗਤ ਦੇ ਪੈਸੇ ਨਾਲ। ਮੇਰੀ ਬੇਨਤੀ ਸੁਣਿਓ, ਮੇਰਾ ਪਿੰਡ ਚਮਕੌਰ ਸਾਹਿਬ, ਉਹ ਮੋਗਾ, ਸਾਡਾ ਕਿੰਨਾ ਕੁ ਫਰਕ ਆਪਸ ਵਿੱਚ ਹੀ। ਜੇਕਰ ਉਹਨੇ ਸੱਚ ਝੂਠ ਦਾ ਕੋਈ ਨਿਤਾਰਾ ਕਰਨਾ ਸੀਗਾ, ਉਹ ਮੈਨੂੰ ਚਮਕੌਰ ਸਾਹਿਬ ਬੁਲਾਉਂਦਾ, ਮੇਰੇ ਨਾਲ ਸੰਪਰਕ ਕਰਦਾ, ਮੈਂ ਉਹਨੂੰ ਮਹਾਰਾਜ ਦੀ ਹਜ਼ੂਰੀ 'ਚ ਮੈਨੂੰ ਮੈਂ ਇਹ ਨਹੀਂ ਕਹਿੰਦਾ ਵੀ ਮੈਂ ਕੋਈ ਬਹੁਤ VIP ਬੰਦਾ ਆ। ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਵੀ ਮੈਂ ਆਪਣੇ ਪਿੰਡ ਰਹਿੰਦਾ ਜੀ ਜਾਂ ਚਮਕੌਰ ਸਾਹਿਬ ਹੁੰਦਾ, ਮੈਨੂੰ ਫਿਰ ਵੀ ਜਿੱਥੇ ਮਰਜ਼ੀ ਮਹਾਰਾਜ ਦੀ ਹਜ਼ੂਰੀ ਵਿੱਚ ਆ ਕੇ ਬੁਲਾ ਲਿਓ ਵੀ Varinder Singh ਤੂੰ ਸੱਚਾ ਜਾਂ ਝੂਠਾ। ਉਹ ਮੇਰੇ ਵੱਲ ਕਾਹਤੇ ਨਹੀਂ ਆਇਆ? ਕਿਉਂਕਿ ਉਹਨੂੰ ਸੱਚਾਈ ਦਾ ਪਤਾ ਵੀ Varinder Singh ਸੱਚਾ, ਵੀ ਮੈਂ ਜਿਹਦੇ ਕੋਲ ਗਿਆ ਤਾਂ ਮੇਰੀ ਉੱਥੇ ਬੇਇੱਜ਼ਤੀ ਹੋਊਗੀ। ਫਿਰ ਮੈਂ ਚਲੋ ਮੈਨੂੰ ਹੁਣ MP ਬਣਿਆ ਜੀ ਉਹ, ਹੁਣ ਮੈਂ ਖਡੂਰ ਸਾਹਿਬ ਵਾਲੀਆਂ ਸੰਗਤਾਂ ਨੂੰ ਕੋਈ ਮਾੜਾ ਥੋੜ੍ਹੀ ਕਹੂੰਗਾ, ਪਰ ਮੈਂ ਇੱਕ ਗੱਲ ਖਡੂਰ ਸਾਹਿਬ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਜ਼ਰੂਰ ਕਰਦਾ, ਤੁਸੀਂ ਮੈਨੂੰ ਖਡੂਰ ਸਾਹਿਬ ਕਿਸੇ ਵੀ ਇਤਿਹਾਸਕ ਗੁਰੂ ਘਰ 'ਚ ਕਿਤੇ ਵੀ ਬੁਲਾ ਲਿਓ ਮਹਾਰਾਜ ਦੀ ਹਜ਼ੂਰੀ ਵਿੱਚ, ਮੇਰੇ ਤੇ ਪੁੱਛ ਲਿਓ, ਕਿਉਂਕਿ ਉੱਥੇ ਮਾਵਾਂ ਨੇ ਇਹ ਕਹਿ ਕੇ ਵੋਟਾਂ ਪਾਈਆਂ ਵੀ ਜੇਕਰ ਸਾਡੀ ਵੋਟ ਪਾਉਣ ਨਾਲ ਕਿਸੇ ਮਾਂ ਦਾ ਪੁੱਤ ਬਾਹਰ ਆ ਜਾਵੇ, ਕਿਉਂਕਿ ਮਾਂ 'ਚ ਇੱਕ ਮਮਤਾ ਹੁੰਦੀ ਹੈ ਵੀ ਚਲੋ ਕਿਸੇ ਦਾ ਧੀ ਪੁੱਤ ਬਾਹਰ ਆ ਜਾਊਗਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਹਾਂ ਜਿਸ ਤੁਸੀਂ ਪੁੱਤ ਨੂੰ ਪੁੱਤ ਸਮਝਦੇ ਆ, ਉਹ ਪੁੱਤ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਝੂਠ ਬੋਲਦਾ। ਜੇਕਰ ਮੇਰਾ ਪਿਓ ਜਾਂ ਮੇਰਾ ਸਾਕਾ ਭੈਣ ਭਾਈ ਵੀ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਝੂਠ ਬੋਲੂਗਾ, ਮੈਂ ਉਹਦੇ ਨਾਲ ਰਿਸ਼ਤਾ ਤੋੜਨ ਤੱਕ ਦਾ ਜੁਰਤ ਰੱਖਦਾ ਮਹਾਰਾਜ ਦੀ ਕਿਰਪਾ ਨਾਲ, ਕਿਉਂਕਿ ਆਪਾਂ ਨੇ ਇਹ ਨਹੀਂ ਵੀ ਲੋਕ ਸਾਨੂੰ ਹੁਣ ਜਦੋਂ ਮੇਰੀ ਆਹ ਸਾਰੀ ਗੱਲਬਾਤ ਹੋਈ ਆ, ਮੈਨੂੰ ਸਦਾਈ ਕਿਹਾ ਗਿਆ, ਹਕੂਮਤ ਨੇ ਝੂਠਾ ਪਰਚਾ ਪਾਤਾ, ਇੱਦਾਂ ਕਰਤਾ, ਮੈਨੂੰ ਗੰਗੂ ਦੀ ਔਲਾਦ ਕਿਹਾ ਗਿਆ, ਤਾਂ ਮੈਨੂੰ ਲੋਕਾਂ ਦੀ ਕੋਈ ਨਿੰਦਿਆ ਦੀ ਜਾਂ ਕੋਈ ਅੱਜ ਤੋਂ ਬਾਅਦ ਮੇਰੀ ਜੇ ਕੋਈ ਉਸਤਤ ਕਰੂਗਾ ਤਾਂ ਮੈਂ ਪ੍ਰਸ਼ਾਦਾ ਖਾਣਾ ਨਹੀਂ ਛੱਡ ਦੇਣਾ ਵੀ ਮੇਰੀ ਲੋਕਾਂ ਨੇ ਇੱਜ਼ਤ ਕਰਤੀ। ਜਦੋਂ ਮੇਰੀ ਬੇਇੱਜ਼ਤੀ ਕਰਦੇ ਸੀਗੇ ਉਦੋਂ ਮੈਂ ਭੁੱਖਾ ਨਹੀਂ ਸੁੱਤਾ ਜੀ, ਸਿੱਧੀ ਗੱਲ ਆਖਾਂ, ਆਪਾਂ ਗੁਰੂ ਘਰ ਰਹੇ ਹਾਂ, ਉੱਥੀ ਸੇਵਾ ਪਾਣੀ ਕਰਦੇ ਰਹੇ ਹਾਂ, ਆਪਣੇ ਘਰਾਂ ਰਹੇ ਹਾਂ ਜੀ। ਵੀ ਮੈਂ ਕਦੇ ਲੋਕਾਂ ਨੂੰ ਦੇਖ ਕੇ ਨਹੀਂ ਚੱਲਦਾ ਵੀ ਇੱਧਰ 10 ਲੱਖ ਬੰਦਾ ਖੜਾ ਜਾਂ 50 ਲੱਖ ਖੜਾ ਵੀ ਮੈਂ ਇਹਨਾਂ ਦੇ ਨਾਲ ਰਲ ਜਾਵਾਂ। ਮੈਂ ਸੱਚ ਬੋਲਦਾ, ਚਾਹੇ ਮੈਨੂੰ ਪ੍ਰੈਸ ਕਾਨਫਰੰਸ ਕਰਨ ਤੋਂ ਬਾਅਦ ਕੋਈ ਮਾਰ ਦੇਵੇ। ਮੈਂ ਜਿਹੜਾ ਸੱਚ ਬੋਲਣਾ ਆਪਣੇ ਗੁਰੂ ਨੂੰ ਮੁੱਖ ਰੱਖ ਕੇ ਬੋਲਣਾ, ਕਿਸੇ ਨੂੰ ਮੁੱਖ ਰੱਖ ਕੇ ਨਹੀਂ ਬੋਲਣਾ। ਆਹ ਜਿਹੜੀ ਪ੍ਰੈਸ ਕਾਨਫਰੰਸ ਹੋਈ ਆ, ਕੋਈ ਵੀ ਬੰਦਾ ਮਹਾਰਾਜ ਦੀ ਹਜ਼ੂਰੀ 'ਚ ਖੜ੍ਹ ਕੇ ਕਹਿ ਦੇਵੇ ਵੀ ਵਰਿੰਦਰ ਨੂੰ ਮੈਂ 2 ਘੰਟੇ ਪਹਿਲਾਂ ਫੋਨ ਕਰਕੇ ਜਾਂ 4 ਘੰਟੇ ਪਹਿਲਾਂ ਫੋਨ ਕਰਕੇ ਮੈਂ ਪ੍ਰੈਸ ਕਾਨਫਰੰਸ ਕਰਾਈ ਆ।
ਅੱਜ ਦੀ ਪੀਸੀ ਦਾ ਮੇਨ ਮੁੱਦਾ ਕੀ, ਉਹ ਦੱਸ ਦਿਓ ਤਾਂ ਕਿ
ਐਸਜੀਪੀਸੀ ਦਾ ਦੇਖੋ, ਜਿਹੜਾ ਹੁਣ ਗਿਆਨੀ ਰਘਵੀਰ,
ਨਹੀਂ, ਮੈਂ ਨਾ ਕੀ ਗੱਲ ਕਹਿਣਾ ਚਾਹੁੰਦਾ।
ਜਿਹੜਾ ਹੁਣ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੈ ਜੀ, ਉਹਨਾਂ ਨੂੰ ਮੈਂ ਨਿੱਜੀ ਤੌਰ ਤੇ ਜਾਣਦਾ ਵੀ ਉਸ ਇਨਸਾਨ ਨੇ ਜਦੋਂ ਜਥੇਦਾਰ ਸੀਗਾ ਅਨੰਦਪੁਰ ਸਾਹਿਬ, ਉਹਨੇ ਛੋਟੇ ਵੀਰ ਦੀ ਕੇਸਾਂ ਦੀ ਬੇਅਦਬੀ ਦਾ ਜਿਹੜਾ ਫੈਸਲਾ ਸੀਗਾ ਉਹ 20,000 ਚ ਕਰਵਾਤਾ ਸੀਗਾ। ਉਹ 20,000 ਚ ਹੋਇਆ ਕਿਵੇਂ? ਜਿਹੜਾ ਸਾਨੂੰ 10-10 ਹਜ਼ਾਰ ਉਹ ਪਰਿਵਾਰਾਂ ਨੂੰ ਡੰਡ ਲੱਗੇ ਸੀਗੇ, ਉਹ ਬੀਬੀ ਨੇ ਕੀ ਕੀਤੀ, ਚੁਸਤ ਚਲਾਕੀ ਸਭ ਵਿੱਚ ਹੁੰਦੀ ਆ, ਪਰ ਆਪਾਂ ਨੂੰ ਚੁਸਤ ਚਲਾਕੀ ਪ੍ਰਮਾਤਮਾ ਅੱਗੇ ਨਹੀਂ ਕਰਨੀ ਚਾਹੀਦੀ। ਚੁਸਤ ਉੱਥੇ ਬਣੋ ਜਿੱਥੇ ਸਾਹਮਣੇ ਵਾਲਾ ਬੰਦਾ ਚੁਸਤ ਚਤਰਾਈ ਕਰੇ, ਠੀਕ ਆ। ਗੁਣ ਸਭ 'ਚ ਹੁੰਦੇ ਆ ਚੰਗੇ ਮਾੜੇ, ਪਰ ਸਾਹਮਣੇ ਬੰਦਾ ਦੇਖ ਕੇ ਮਾੜੀ ਮੋਟੀ ਲਿਹਾਜ਼ ਵੀ ਰੱਖਣੀ ਚਾਹੀਦੀ ਆ। ਉਸ ਬੰਦੇ ਨੇ ਕੀ ਕੀਤਾ, ਜਦੋਂ ਬੰਦੇ ਉਹਨਾਂ ਦੇ ਕੇਸਾਂ ਦੀ ਬੇਅਦਬੀ ਹੋਈ ਹੋਈ ਹੈ ਤਿੰਨਾਂ ਦੀ, ਉਹ ਕਹਿੰਦੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਲਾ ਸਕਦੇ ਹੈਗੇ ਵੀ ਇਹ ਬੰਦੇ ਅੰਮ੍ਰਿਤਧਾਰੀ ਨਹੀਂ ਹੈਗੇ, ਵੀ ਤਖਤਾਂ ਤੇ ਜਿਹੜੀ ਗੁਰੂ ਮਰਿਆਦਾ, ਸਿੱਖ ਇਤਿਹਾਸ ਦੀ ਮਰਿਆਦਾ, ਵੀ ਉੱਥੇ ਅੰਮ੍ਰਿਤਧਾਰੀ ਬੰਦੇ ਨੂੰ ਸਜ਼ਾ ਦਿੱਤੀ ਜਾ ਸਕਦੀ ਹੈ। ਕਹਿੰਦੇ ਅਸੀਂ ਇਹਨਾਂ ਨੂੰ ਸਜ਼ਾ ਨਹੀਂ ਦੇ ਸਕਦੇ ਹੈਗੇ। ਕਹਿੰਦੇ ਐਂ ਕਰੋ, ਤੁਸੀਂ 20,000 ਰੁਪਇਆ ਵਾਪਸ ਕਾਹਤੇ ਲੈ ਕੇ ਜਾਣਾ ਤੁਸੀਂ? ਇਹਦੇ ਵਿੱਚ ਇੱਕ ਕੋਰ ਕਮੇਟੀ ਸ਼੍ਰੋਮਣੀ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਜਮੇਰ ਸਿੰਘ ਖੇੜਾ ਜੀ ਵੀ ਵਿੱਚ ਸੀਗੇ ਜੀ, ਤੇ ਉਹਨਾਂ ਦੀ ਗੱਡੀ ਦੇ ਵਿੱਚ ਬੈਠ ਕੇ ਉਹ ਬੀਬੀ ਆਈ ਆ ਮੋਰਿੰਡੇ ਤੋਂ, ਜਿਨ੍ਹਾਂ ਦੇ ਪੁੱਤ ਤੇ ਕੇਸਾਂ ਵਿੱਚ ਆਂਡੇ ਮਲਣ ਦਾ ਦੋਸ਼ ਲੱਗਿਆ ਹੋਇਆ ਤਾ ਜੀ। ਇੱਥੇ ਸ਼੍ਰੋਮਣੀ ਕਮੇਟੀ ਕੋਰ ਕਮੇਟੀ ਦੇ ਮੈਂਬਰ ਨੂੰ ਵੀ ਸੋਚਣਾ ਚਾਹੀਦਾ ਵੀ ਬੀਬੀ ਤੂੰ ਇਕੱਲੀ ਆ, ਤੇਰੇ ਪੁੱਤ ਤੇ ਦੋਸ਼ ਲੱਗਿਆ, ਇਹਨੇ ਕੇਸਾਂ ਦੀ ਬੇਅਦਬੀ ਕਰੀ ਆ ਆਂਡਾ ਮਲ ਕੇ, ਠੀਕ ਆ। ਹੁਣ ਜਦੋਂ ਉਹਦੇ ਗਾਣੇ ਇੱਕ ਜ਼ਿੰਮੇਵਾਰੀ ਵਾਲਾ ਬੰਦਾ ਉਹਨੂੰ ਗੱਡੀਆਂ 'ਚ ਬਿਠਾ ਕੇ ਲੈ ਕੇ ਆਊਗਾ, ਅਸੀਂ ਆਪਣੇ ਮੋਟਰਸਾਈਕਲਾਂ ਤੇ ਗਏ ਆ, ਜਾਣੀ ਉੱਥੇ ਸਾਨੂੰ ਇਹ ਲੱਗਿਆ ਜਿਵੇਂ ਵੀ ਅਸੀਂ ਉਰੇ ਕੇਸਗੜ੍ਹ ਸਾਹਿਬ ਆ ਕੇ ਕੋਈ ਗੁਨਾਹ ਕਰ ਲਿਆ ਹੋਵੇ। ਤੇ ਉਹਨਾਂ ਦੇ 20,000 ਪਿੱਛੇ ਜਿਹੜਾ ਇੱਕ ਉਹਨਾਂ ਚੋਂ ਮਜ਼੍ਹਬੀ ਪਰਿਵਾਰ ਚੋਂ ਸੀਗੀ ਬੀਬੀ, ਉਹ ਗਰੀਬ ਪਰਿਵਾਰ ਚੋਂ ਸੀਗੀ ਹੈ ਨਾ, ਜਿਹਦੇ ਪੁੱਤ ਨੇ ਆਂਡੇ ਮਲੇ ਤੇ ਉਹ ਮਾਂ ਨੇ ਤਾਂ ਹੱਥੇ ਜੋੜ ਤੇ ਕਹਿੰਦੀ ਮੇਰੇ ਕੋਲ ਪੈਸੇ ਹੈ ਨਹੀਂ ਜੀ, ਮੈਂ ਲੋਕਾਂ ਦੇ ਭਾਂਡੇ ਮਾਂਜ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ, ਤੁਸੀਂ ਇਹਨੂੰ ਜਿਹੜੀ ਸਜ਼ਾ ਦੇਣੀ ਹੈ ਦੇ ਦਿਓ, ਮੈਂ ਕੁਛ ਨਹੀਂ ਬੋਲ ਸਕਦੀ, ਮੇਰੇ ਕੋਲ ਪੈਸੇ ਨਹੀਂ ਹੈਗੇ। ਉਹ ਗਰੀਬ ਨੇ ਵਿਚਾਰੀ ਨੇ ਇਹੀ ਗੱਲ ਕਹਿਣੀ ਸੀਗੀ ਮਾਂ ਨੇ ਦੁਖੀ ਹੋ ਕੇ। ਤੇ ਬਾਅਦ ਚੋਂ ਕਹਿੰਦੇ ਅਸੀਂ ਇਹਨਾਂ ਦੀ ਅਰਦਾਸ ਵੀ ਨਹੀਂ ਕਰ ਸਕਦੇ, ਇਹਨਾਂ ਦੀ ਸਜ਼ਾ ਵੀ ਨਹੀਂ ਲਾ ਸਕਦੇ। ਪੈਸੇ ਲੈ ਕੇ ਅੱਕਣੇ ਆਪਣੇ ਦੋ ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ ਭੇਜ ਕੇ ਕਹਿੰਦੇ ਜਾਓ ਗੋਲਕ 'ਚ ਪੈਸੇ ਪਵਾ ਆਓ ਅੱਕਣੇ। ਫਿਰ ਦੋ ਮੁਲਾਜ਼ਮ ਫੇਰ ਭੇਜੇ, ਕਹਿੰਦੇ ਧਿਆਨ ਰੱਖਿਓ ਕਿ ਇਹਨਾਂ ਨੂੰ ਸਰੋਪਾ ਨਾ ਪਾ ਦੇਣ ਅਰਦਾਸ ਹੀ ਉੱਥੇ ਵੀ ਵੱਧ ਪੈਸੇ ਦੇਖ ਕੇ। ਉਹ ਫੇਰ ਮੁਲਾਜ਼ਮ ਭੇਜੇ, ਫਿਰ ਕਹਿੰਦੇ ਧਿਆਨ ਰੱਖਿਓ ਕਿਤੇ ਇਹਨਾਂ ਦੀ ਅਰਦਾਸ ਵੀ ਨਾ ਕਰ ਦਿਓ। ਜਾਣੀ ਉਹਨਾਂ ਨੇ ਇੱਕ ਪੈਸੇ ਗੋਲਕ ਵਿੱਚ ਪਵਾਉਣ ਦੇ ਮਾਰਿਆਂ ਨੇ ਉਹ 20,000 ਪਿੱਛੇ ਇੱਕ ਗੁਰੂ ਘਰ ਦੀ ਮਰਿਆਦਾ ਦੀਆਂ ਧੱਜੀਆਂ ਉਡਾਤੀਆਂ, ਜਿਹਦੇ ਵਿੱਚ ਗਿਆਨੀ ਰਘਬੀਰ ਸਿੰਘ ਸਾਡੇ ਸਾਹਮਣੇ ਬੈਠੇ ਸੀਗੇ ਜੀ। ਹੁਣ ਉਹਦੇ ਗਾਣੇ ਅਸਥਾਨ ਬਦਲਿਆ, ਪਹਿਲਾਂ ਪਹਿਲਾਂ ਵੀ ਅਸਥਾਨ ਕੋਈ ਛੋਟਾ ਨਹੀਂ ਸੀਗਾ ਤਖਤ ਸ੍ਰੀ ਕੇਸਗੜ੍ਹ ਸਾਹਿਬ, ਹੁਣ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ। ਜਿਹੜਾ ਇਨਸਾਨ ਕੇਸਾਂ ਦੀ ਬੇਅਦਬੀ ਦਾ ਮੈਂ ਕਹੂੰਗਾ ਵੀ ਸਜ਼ਾ 20,000 ਦੇ ਸਕਦਾ। ਹੁਣ ਇਹਨਾਂ ਨੇ ਇੱਕ ਕੋਰ ਕਮੇਟੀ ਬਣਾਈ ਸੀਗੀ ਜੀ ਆਪਣੀ ਵੀ Varinder Singh ਦੇ ਮਸਲੇ ਦੀ ਜਾਂਚ ਕਰੀ ਜਾਵੇ, ਉਹ ਸੱਚੀ ਆ ਜਾਂ ਝੂਠੀ ਆ। ਉਹ ਕਮੇਟੀ ਵਿੱਚ ਹਾਜ਼ਰ 5 ਮੈਂਬਰੀ 7 ਮੈਂਬਰੀ ਕਮੇਟੀ ਚੋਂ ਇੱਕ ਵੀ ਬੰਦਾ ਮੇਰੇ ਘਰ ਆਇਆ ਹੋਵੇ, ਮੈਨੂੰ ਕਿਸੇ ਦਾ ਫੋਨ ਆਇਆ ਹੋਵੇ ਪਿਛਲੇ 2 ਸਾਲਾਂ 'ਚ ਜੀ, ਮੇਰੇ ਕੋਲ ਤੱਕ ਕਿਸੇ ਨੇ ਪਹੁੰਚ ਨਹੀਂ ਕਰੀ, ਜਿਵੇਂ ਮੈਂ ਇਹਨਾਂ ਦਾ ਕੋਈ ਦੁਸ਼ਮਣ ਹੁੰਦਾ ਜਾਂ ਮੈਂ ਪਾਕਿਸਤਾਨ ਤੋਂ ਆ ਕੇ ਰਹਿ ਰਿਹਾ ਜਾਂ ਮੈਂ ਵੀ ਇਹ ਧਰਤੀ ਜਾਂ ਪੰਜਾਬ ਦਾ ਬਾਸ਼ਿੰਦਾ ਹੈ ਹੀ ਨਹੀਂ ਜੀ। ਕੱਲ੍ਹ ਨੂੰ ਮੇਰੀ ਫੋਟੋ ਕਿਸੇ ਕਾਂਗਰਸੀ ਬੰਦੇ ਨਾਲ, ਕਿਸੇ ਅਕਾਲੀ ਦਲ ਨਾਲ, ਕਿਸੇ ਬੀਜੇਪੀ ਨਾਲ, ਕਿਸੇ ਵੀ ਪਾਰਟੀ ਨਾਲ ਲੀਕ ਆਊਟ ਹੋ ਗਈ, ਮੈਨੂੰ ਇਹ ਨਾ ਕਹਿਣ Varinder Singh ਤੂੰ ਐਂ ਹੋ ਗਿਆ ਜਾਂ ਤੂੰ ਉਹ ਹੋ ਗਿਆ। ਕਿਉਂਕਿ ਜਦੋਂ ਬੰਦਾ ਦੁਖੀ ਹੁੰਦਾ, ਜਿਹਨੇ ਧੀ ਭੈਣ ਦੀਆਂ ਗਾਲਾਂ ਖਾਧੀਆਂ ਹੋਣ। ਪੰਪਲਪ੍ਰੀਤ ਨੇ ਇਹ ਗੱਲ ਮੈਨੂੰ ਕਹੀ ਸੀਗੀ, ਤੇਰੀ ਭੈਣ ਦਾ ਨੰਬਰ ਮੇਰੇ ਕੋਲ ਆ ਗਿਆ ਕੈਨੇਡਾ ਵਾਲੀ ਦਾ, ਹੁਣ ਤੇਰਾ ਅਸੀਂ ਪਰਿਵਾਰ ਮਾਰੂੰਗੇ, ਤੇਰੀ ਭੈਣ ਦਾ ਹਾਲ ਦੇਖੀ ਕੀ ਹੋਊਗਾ। ਜਾਂ ਤਾਂ ਮੈਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦਾ ਵੀ ਪੰਪਲਪ੍ਰੀਤ ਤੂੰ ਇਕੱਲਾ ਹੀ ਜੇਲ੍ਹ ਚੋਂ ਨਿਕਲਿਆ, ਮੈਂ ਇਕੱਲਾ ਹੋਊਂਗਾ, ਤੂੰ ਇਕੱਲਾ ਜੀ, ਜਿਵੇਂ ਨਿਪਟੀ ਹੋਊਗੀ ਆਪਾਂ ਦੋਨੇ ਦੇਖ ਲਾਂਗੇ, ਮੈਂ ਤੈਨੂੰ ਦੱਸੂਗਾ ਵੀ ਧੀ ਭੈਣ ਦੀ ਇੱਜ਼ਤ ਹੁੰਦੀ ਕੀ ਆ। ਹਰਵਿੰਦਰ ਸਿੰਘ ਆ, ਇਹ ਗੁਰਸਿੱਖੀ ਨਾਲ ਤੇ ਮੇਰਾ ਭਰਾ ਹੈ, ਮੇਰਾ ਕੋਈ ਸਗਾ ਭਰਾ ਨਹੀਂ। ਇਹਨੂੰ ਮਰਿੰਦਰ ਸਿੰਘ ਨੇ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਇਸ ਬਿਰਦੀ ਵੀ ਕੋਈ ਨਹੀਂ ਸੁਣ ਰਿਹਾ ਹੈਗਾ, ਨਾ ਕੋਈ ਪਰਚਾ ਦਰਜ, ਨਾ ਉਹ ਤੋਂ ਕੋਈ ਅਸਲੇ ਲਾਇਸੈਂਸ। ਉਲਟਾ ਮੈਂ ਇਹਦੀ ਪੋਸਟ ਪਾਤੀ ਜੀ ਆਪਣੀ ਫੇਸਬੁੱਕ ਤੇ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਵੀ ਜਾਤ ਪਾਤ ਨਹੀਂ ਬੜੀ ਹੁੰਦੀ, ਇਨਸਾਨ ਬੜਾ ਹੁੰਦਾ। ਉਸ ਬੰਦੇ ਨੇ 15 ਤਰੀਕ ਨੂੰ ਤੇ 16 ਤਰੀਕ ਨੂੰ ਪਿਛਲੀ ਲੰਘੀ ਆਪਣੀ ਜਨਵਰੀ ਨੂੰ ਇੰਸਟਾਗ੍ਰਾਮ ਤੇ ਸਟੋਰੀ ਪਾਤੀ ਵੀ ਕੋਈ ਚਮਕੌਰ ਸਾਹਿਬ ਤੋਂ ਸੰਗਤ ਹੋਵੇ ਤਾਂ ਮੇਰੇ ਨਾਲ ਸੰਪਰਕ ਕਰੇ। ਜਿਹੜਾ ਇੱਕ ਆਮ ਚਲੋ ਹੈਗੇ ਮੇਰੇ ਵੀਰ ਭਾਈਆਂ ਹਨਾ, ਥੋੜਾ ਹੋਸ਼ੇ ਦਿਮਾਗ ਨਾਲ ਚੱਲਦੇ ਆ, ਉਹ ਉਹਨਾਂ ਨੂੰ ਸੋਸ਼ਲ ਮੀਡੀਆ ਦੀ ਸਿੱਖੀ ਚੰਗੀ ਲੱਗਦੀ ਆ, ਗਰਾਊਂਡ ਲੈਵਲ ਦੀ ਨਹੀਂ ਚੰਗੀ ਲੱਗਦੀ। ਜਿਹੜੇ ਬੰਦੇ ਚਮਕੌਰ ਸਾਹਿਬ ਤੋਂ ਬਾਬਾ ਜੀ 30 ਕਿਲੋਮੀਟਰ ਦੂਰ ਵੀ ਰਹਿੰਦੇ ਸੀ ਨਾ, ਉਹਨਾਂ ਨੇ ਵੀ ਮਨਿੰਦਰ ਨੂੰ ਕਮੈਂਟ ਕਰਤੇ, ਬਾਬਾ ਜੀ ਅਸੀਂ ਚਮਕੌਰ ਸਾਹਿਬ ਤੋਂ ਹੀ ਆ ਜੀ, ਹੁਕਮ ਕਰੋ, ਹੁਕਮ ਕਰੋ। ਉਹਨੇ ਲਗਭਗ 100-150 ਬੰਦੇ ਨੂੰ ਮੇਰੀਆਂ ਫੋਟੋਆਂ ਪਾਤੀਆਂ ਜੀ, ਮੇਰਾ ਪਿੰਡ ਦੱਸਤਾ ਵੀ ਇਸ ਬੰਦੇ ਬਾਰੇ ਪਤਾ ਕਰੋ, ਇਹ ਮੇਰੇ ਬਾਰੇ ਗਲਤ ਬੋਲਦਾ ਹੈ। ਯਾਨੀ ਲਗਭਗ 150 ਨੌਜਵਾਨਾਂ ਨੂੰ ਉਹਨੇ ਮਿਸਗਾਈਡ ਕਰਤਾ ਜੀ ਵੀ ਇਸ ਬਾਰੇ ਪਤਾ ਕਰੋ। ਹੁਣ ਜਿਹੜੇ ਬੰਦੇ ਨੂੰ ਮੇਰਾ ਪਿੰਡ ਪਤਾ ਲੱਗ ਗਿਆ, ਉਹ ਕਿਸੇ ਦੇ ਨਾਨਕੇ ਆ ਮੇਰੇ ਪਿੰਡ, ਕਿਸੇ ਦੇ ਦੋਸਤ ਆ, ਕਿਸੇ ਦੇ ਕੋਸਾਂ, ਉਹ ਸਾਰਿਆਂ ਨੇ ਮੇਰੇ ਪਿੰਡ ਰਾਤ ਨੂੰ ਹੀ ਫੋਨ ਕਰਤੇ ਵੀ ਤੁਹਾਡੇ ਪਿੰਡ ਦਾ Varinder Singh ਕੌਣ ਆ, ਵੀ ਸਾਨੂੰ ਤਾਂ ਮਨਿੰਦਰ ਸਿੰਘ NGO ਵਾਲੇ ਬਾਬਾ ਜੀ ਆ, ਵੀ ਸਾਨੂੰ ਉਹਨਾਂ ਨੇ ਫੋਟੋ ਭੇਜੀ ਆ, ਵੀ ਪਤਾ ਨਹੀਂ ਉਹ ਕਿੱਡਾ ਕੁ ਸੱਚਾ ਇਨਸਾਨ ਆ। ਕਿਉਂਕਿ ਘਰੇਲੂ ਜਿਹੜਾ ਬੰਦਾ ਸੋਸ਼ਲ ਮੀਡੀਆ ਤੇ ਬਹੁਤਾ ਸੱਚਾ ਸੁੱਚਾ ਬਣੇ, ਜ਼ਰੂਰੀ ਨਹੀਂ ਵੀ ਅਸਲ ਜ਼ਿੰਦਗੀ 'ਚ ਵੀ ਸੱਚਾ ਹੋਵੇ, ਜ਼ਰੂਰੀ ਇਹ ਵੀ ਨਹੀਂ ਵੀ ਉਹ ਮਾੜਾ ਵੀ ਹੋਵੇ। ਮੈਂ ਇਹ ਨਹੀਂ ਕਹਿੰਦਾ। ਆਪਾਂ ਲੋਕਾਂ ਕੀ ਕਰਦੇ ਆ, ਸੋਸ਼ਲ ਮੀਡੀਆ ਤੇ ਬੰਦੇ ਨੂੰ ਦੇਖ ਕੇ ਉਹਨੂੰ ਰੱਬ ਸਮਝ ਲੈਂਦੇ ਆ ਤੇ ਸੋਸ਼ਲ ਮੀਡੀਆ ਤੇ ਹੀ ਉਹਦਾ ਕੋਈ ਮਾੜਾ ਪੱਖ ਦੇਖ ਕੇ ਉਹਨੂੰ ਹੀ ਮਾੜਾ ਸਮਝ ਲੈਂਦੇ ਆ। ਕਿਉਂਕਿ ਮੈਂ ਖੁਦ ਅੰਮ੍ਰਿਤਪਾਲ ਦੀ ਇੰਨੀ ਕੁ ਸਪੋਰਟ ਕੀਤੀ ਆ ਸੋਸ਼ਲ ਮੀਡੀਆ ਤੇ ਬੇਸ ਤੇ ਹੀ, ਤੇ ਉਸ ਚੀਜ਼ ਦਾ ਨਤੀਜਾ ਮੈਂ ਮਾਂ ਭੈਣ ਦੀਆਂ ਗਾਲਾਂ ਖਾ ਕੇ, ਉਸ ਚੀਜ਼ ਦਾ ਨਤੀਜਾ ਮੈਂ ਕੁਟਾਈ ਖਾ ਕੇ ਉਤਾਰੀ ਆ। ਜਦੋਂ ਉਹਨੂੰ ਮੈਂ ਨਿੱਜੀ ਤੌਰ ਤੇ ਬੰਦੇ ਨੂੰ ਪਰਖਿਆ ਨਾ ਵੀ ਬੰਦਾ ਮਾਰ ਕਟਾਈ ਕਰਕੇ ਵੀ, ਤੇ 15 14 ਤਰੀਕ ਦੀ ਮਾਰ ਕਟਾਈ ਹੋਈ, 15 ਤਰੀਕ ਦੀ ਕੋਈ FIR ਦਰਜ ਹੋਈ 29 ਨੰਬਰ ਜੀ, ਤੇ 17 ਪਤਾ ਨਹੀਂ 18 ਤਰੀਕ ਨੂੰ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਜੀ ਦਾ ਸ਼ਹੀਦੀ ਦਿਹਾੜਾ ਸੀਗਾ ਉਹਨਾਂ ਦੇ ਪਿੰਡ ਜੀ, ਗੁਰਜੰਟ ਸਿੰਘ ਉੱਥੇ ਬੁੱਧ ਸਿੰਘ ਵਾਲਾ। ਉਹ ਬੰਦਾ ਮਹਾਰਾਜ ਦੀ ਹਜ਼ੂਰੀ ਤੋਂ 10 ਜਾਂ 15 ਫੁੱਟ ਦੂਰ ਖੜਾ ਸੀਗਾ, ਜਿਹੜਾ ਕਿ ਐਨ ਪੂਰਾ ਹੰਕਾਰ ਵਿੱਚ, ਐਨ ਪੂਰਾ ਮਾਣ ਸ਼ਾਨ ਨਾਲ ਝੂਠ ਬੋਲ ਰਿਹਾ ਸੀਗਾ। ਹਕੂਮਤ ਨੇ ਝੂਠਾ ਪਰਚਾ ਦਰਜ ਕਰਿਆ, Varinder Singh ਮੈਂਟਲੀ ਅਪਸੈਟ ਬੰਦਾ, ਉਹ ਜਾਂ ਤਾਂ ਮੇਰੀ ਦਵਾਈ ਸ਼ੋਅ ਕਰ ਦੇਵੇ ਵੀ ਮੈਂ ਕਦੇ ਕੋਈ ਮੈਂਟਲੀ ਅਪਸੈਟ ਤੌਰ ਤੇ ਦਵਾਈ ਖਾਧੀ ਆ, ਜਾਂ ਉਹ ਪਰਚਾ ਝੂਠਾ ਕਰ ਦੇਵੇ ਵੀ Varinder Singh ਨੇ ਝੂਠਾ ਪਰਚਾ ਦਰਜ ਕਰਿਆ। ਮੈਨੂੰ ਜਿਹੜੀ ਸਜ਼ਾ ਵੀ ਅੰਮ੍ਰਿਤਪਾਲ ਲਾਊਗਾ ਮੈਨੂੰ ਮਨਜ਼ੂਰ ਆ, ਪਰ ਜਿਹੜੇ ਹੁਣ ਪੰਜਾਬ ਦੀ ਸੰਗਤ ਆ।